ਆਪਾਂ ਚੱਲੇ ਆ ਜੀ ਭਾਜੀ ਦੇ ਫਾਰਮ ਤੇ, ਤੇ ਆਹ ਛੋਟਾ ਜਿਹੜਾ ਇਹਨੂੰ ਵੀ ਭਾਈ ਨੇ ਲੈ ਕੇ ਦਿੱਤਾ ਮੋਟਰਸਾਈਕਲ, ਇਹ ਵੀ ਭਜਾਉਂਦਾ ਪੂਰਾ ਫਾਰਮ ਤੇ। ਇਹ ਵੀ ਗਾਵਾਂ ਗੂਵਾਂ ਮੋੜਨ ਜਾਂਦਾ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਆਪਾਂ ਕੰਮ ਦੀ ਜਾਚ ਸਿਖਾ ਦਈਦੀ ਆ ਹਨਾ, ਬੱਚੇ ਫਿਰ ਉੱਦਾਂ ਹੀ ਕਾਪੀ ਕਰਦੇ ਆ ਮਾਂ ਪਿਓ ਦੀ। ਤੇ ਇਹਨੂੰ ਜਾਚ ਸਿਖਾਈ ਆ ਵੀ ਫਾਰਮ ਤੇ ਗਾਵਾਂ ਕਿੱਦਾਂ ਮੋੜਨ ਜਾਣੀਆਂ, ਕੀ ਕਰਨੀਆਂ, ਜਾਂਦਾ ਇਹ ਵੀ। ਤੇ ਤਕਰੀਬਨ ਇਹ ਪੰਜ ਕੁ ਸਾਲ ਦਾ ਬੱਚਾ ਆ, ਛੇ ਸਾਲ ਦਾ, ਤੇ ਭਾਈ ਨੇ ਸਿਖਾਇਆ ਸਾਰਾ ਕੁਝ ਤੇ ਬੜਾ ਵਧੀਆ।
Two.
ਮੈਂ ਪੁੱਛ ਰਿਹਾ ਪਿੱਛੇ ਕਿਉਂ ਨਹੀਂ ਬੈਠਾ, ਦੱਸੋ।
Because we're just going to a, a short place.
Okay, ਇੱਕ ਭਾਜੀ ਕੋ ਆਹ ਵਾਲਾ ਫਾਰਮ ਆ ਤੇ ਆਪਾਂ ਵੇਖਣ ਚੱਲੇ ਆ। ਤੇ ਮੈਨੂੰ ਭਾਈ ਨੇ ਬੂਟ ਨਹੀਂ ਪਾਉਣ ਦਿੱਤੇ, ਆਂਦੇ ਗੋਹੇ ਦੀ ਸਮੈਲ ਆਊਗੀ ਪੈਰਾਂ ਦੇ ਵਿੱਚੋਂ ਤੇ ਤੂੰ ਬੂਟ ਨਾ ਪਾ ਇਦਾਂ ਦੇ, ਤੂੰ ਆਪਣੇ ਪਾਈ ਰੱਖ। ਮੈਂ ਤੇ ਆਪਣੇ ਉਹੀ ਬੂਟ ਪਾਏ ਨੇ। ਪਰ ਇੱਧਰ ਭਾਜੀ ਆਪਾਂ ਐਂਟਰੀ ਲੱਗੇ ਆ ਕਰਨ। ਤੇ ਇੱਥੇ ਭਾਜੀ ਕਿੰਨੀਆਂ ਗਾਵਾਂ ਨੇ?
ਤਿੰਨ ਸੌ ਜੀ।
ਤਿੰਨ ਸੌ ਗਾਂ, ਤਿੰਨ ਸੌ ਗਾਂ ਇੱਧਰ ਆ ਜੀ, ਤੇ ਬਾਕੀ ਜਿਹੜੀਆਂ ਗਾਵਾਂ ਨੇ ਨੌ ਸੌ ਗਾਂ ਪੂਰੀ ਭਾਜੀ ਦੇ ਕੋਲ। ਤੇ ਇੱਧਰ ਸਿਸਟਮ ਸਾਰਾ ਜਿਹੜਾ ਲੱਗਾ ਆ ਵੀ ਗਾਵਾਂ ਨੂੰ ਜਿੱਥੇ ਦੁੱਧ ਚੋਂਦੇ ਨੇ, ਕਿੱਦਾਂ ਮਸ਼ੀਨਾਂ ਲੱਗਦੀਆਂ ਨੇ, ਆ ਸਾਰਾ ਇੰਤਜ਼ਾਮ ਇੱਧਰਲੇ ਪਾਸੇ ਆ। ਆ ਇੱਧਰ ਬਣਿਆ ਸਾਰਾ ਕੁਝ। ਇੱਥੇ ਜਿਹੜਾ ਦੁੱਧ ਦਾ ਸਿਸਟਮ ਆ, ਦੁੱਧ ਕਿੱਦਾਂ ਲਾਉਣੀਆਂ ਮਸ਼ੀਨਾਂ। ਭਾਜੀ ਕਿੱਦਾਂ ਮਤਲਬ ਲਾਈ ਦੀਆਂ ਆਪਾਂ ਇੱਥੇ?
ਇਹ ਹੈਰਿੰਗਬੋਨ ਸ਼ੈੱਡ ਕਹਿੰਦੇ ਬਾਈ ਇਹਨੂੰ।
ਅੱਛਾ ਜੀ,
ਤੇ ਇੱਧਰ ਸਾਡੇ ਬਾਈ ਗਾਵਾਂ ਇੱਧਰ ਖੜਦੀਆਂ, ਬਾਈ ਗਾਵਾਂ ਉੱਧਰ ਖੜ ਜਾਂਦੀਆਂ ਦੋਵੇਂ ਪਾਸੇ।
ਅੱਛਾ ਬਾਈ ਗਾਵਾਂ, ਅੱਛਾ ਬਾਈ ਬਾਈ ਦੋਵਾਂ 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 ਬਾਈ ਗਾਵਾਂ ਜੀ ਇੱਧਰਲੇ ਪਾਸੇ ਖੜਦੀਆਂ ਨੇ ਤੇ ਬਾਈ ਗਾਵਾਂ ਹੀ ਪਰਲੇ ਪਾਸੇ ਖੜਦੀਆਂ ਨੇ। ਅੱਛਾ ਜੀ,
ਇੱਧਰੋਂ ਕੱਪ ਚੱਕ ਕੇ ਇੱਧਰ ਲਾ ਦਿੰਦੇ।
ਥੱਲੇ ਉਤਰ ਕੇ ਕੱਪ ਲਾਉਣੇ ਪੈਂਦੇ ਆ?
ਥੱਲੇ ਵਿੱਚ ਵਿੱਚ ਉੱਧਰ ਟੱਪ ਵੀ ਗਾਵਾਂ ਥੋੜ੍ਹੀ ਉੱਚੀਆਂ ਰਹਿੰਦੀਆਂ ਨਾ, ਥੋੜਾ ਥੋੜੀ ਬੈਕ ਨਹੀਂ ਸੋਰ ਹੁੰਦੀ ਫਿਰ।
ਅੱਛਾ, ਵਿੱਚ ਉਤਰ ਕੇ ਕੱਪ ਲਾਉਣ। ਓਕੇ, ਅੱਛਾ ਜੀ, ਠੀਕ ਹੈ ਜੀ।
ਉਧਰ ਪਹਿਲਾਂ ਸਾਰੇ ਕੱਪ ਲਾ ਦਿੰਦੇ, ਇੱਧਰ ਮਿਲਕਿੰਗ ਦੇ ਕੱਪ ਲਾ ਕੇ ਪਰਲੇ ਪਾਸੇ ਲਾ ਦਿੰਦੇ, ਆਹ ਰੋ ਕੱਢ ਦਿੰਦੇ ਆ।
ਅੱਛਾ, ਦੁੱਧ ਨੂੰ ਟੱਚ ਨਹੀਂ ਕਰਨਾ ਤੁਸੀਂ ਦੱਸਦੇ।
ਦੁੱਧ ਨਹੀਂ ਟੱਚ ਹੁੰਦਾ ਨਾ, ਲੱਗਦੇ ਨਹੀਂ ਅੱਜ ਕੱਪ ਲਾ ਕੇ ਕੱਪਾਂ ਦੇ ਕੱਪਾਂ ਦੇ ਵਿੱਚ ਦੀ ਪਾਈਪ ਆ ਰਹੀ ਹੋ ਕੇ ਸਿੱਧਾ ਉੱਥੇ ਤੁਹਾਡੇ ਫਰਿੱਜ ਚਲਾ ਜਾਣਾ ਬੈੱਡ 'ਚ।
ਅੱਛਾ, ਦੁੱਧ ਨੂੰ ਹੱਥ ਨਹੀਂ ਲਾਉਣਾ। ਠੀਕ ਹੈ ਜੀ, ਸਿੱਧਾ ਪਾਈਪਾਂ ਨਾਲ ਹੀ ਜਾਣਾ। ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਉਹ ਪਰਲੇ ਪਾਸੇ ਕੀ ਉਹ ਟੈਂਪਰੇਚਰ ਹੈ, ਕੀ ਇਹ ਮਸ਼ੀਨਾਂ ਜਿਹੜੇ ਲੱਗੀਆਂ?
ਉਹ ਇਹ ਇਹ ਫੀਡ ਵਾਲੀਆਂ ਫੀਡ ਮਸ਼ੀਨਾਂ ਯੂਜ਼ ਨਹੀਂ ਕਰਦੇ, ਬਲੋਕਰ ਹੋਈਆਂ ਵੀਆਂ।
ਅੱਛਾ, ਇਹ ਫੀਡ ਵਾਲੀਆਂ ਨੇ। ਅੱਛਾ ਜੀ, ਓਕੇ ਓਕੇ, ਠੀਕ ਹੈ ਜੀ। ਅੱਛਾ, ਬਾਈ ਬਾਈ ਗਾਣਾ ਗਾਵਾਂ ਹੋ ਗਈਆਂ, ਇਹ ਹੋ ਗਈਆਂ ਚੁਤਾਲੀ, ਹਨਾ?
ਚੁਤਾਲੀ
ਚੁਤਾਲੀ ਗਾਵਾਂ ਦਾ ਇੱਕੋ ਵਾਰੀ ਦੁੱਧ ਜਿਹੜਾ ਉਹ ਕੱਢ ਕੇ ਫਿਰ ਅੱਗੇ ਦੂਜਿਆਂ ਦੀ ਵਾਰੀ ਆਉਂਦੀ ਆ, ਤੇ ਇਧਰੋਂ ਐਂਟਰੀ ਕਰਦੇ ਆ।
ਇੱਧਰ ਕੱਪ ਲਾ ਕੇ ਇੱਧਰ ਬਾਹਰ ਕੱਢ ਦਿੰਦੇ, ਜਿੱਥੇ ਉਹ ਰੋ ਕੱਪ ਲੱਗਦੀ ਆ, ਆਹ ਬਾਹਰ ਨਿਕਲ ਕੇ ਇੱਥੇ ਨਵੀਂ ਰੋ ਲੱਗ ਜਾਂਦੀ
ਅੱਛਾ ਅੱਛਾ, ਇਧਰੋਂ ਬਾਹਰ ਕੱਢਦੇ ਆ ਜੀ ਤੇ ਉਧਰੋਂ ਦੀ ਐਂਟਰੀ ਅੰਦਰ ਗਾਵਾਂ ਦੀ।
ਉੱਧਰੋਂ ਦੇ।
ਠੀਕ ਹੈ ਜੀ। ਤੇ ਇਹ ਸਾਫ ਸਫਾਈ ਪੂਰੀ ਵੇਖੋ, ਜਗ੍ਹਾ ਧੋਤੀ ਪਈ ਆ, ਭਾਵੇਂ ਪਰਲੇ ਪਾਸੇ ਤੇ ਗੋਹਾ ਆ, ਪਰ ਇੱਥੇ ਇਹਨਾਂ ਨੂੰ ਪੂਰੀ ਜਿੱਥੇ ਦੁੱਧ ਕੱਢਦੇ ਨੇ ਪੂਰੀ ਸਫਾਈ ਰੱਖਣੀ ਪੈਂਦੀ ਆ। ਤੇ ਇਹ ਕਿੰਨੇ ਮਤਲਬ ਕਿੱਲੇ ਆਪਾਂ ਕਹਿ ਸਕਦੇ ਆ ਜ਼ਮੀਨ ਜਿਹੜੀ ਆ ਇੱਧਰ ਆ?
ਆਪਣੇ ਕੋਲ ਟੋਟਲ ਹੈਗੀ ਆ ਬਾਈ ਸਾਢੇ ਸੱਤ ਸੌ ਕਿੱਲਾ
ਅੱਛਾ, ਸਾਢੇ ਸੱਤ ਸੌ ਕਿੱਲਾ ਟੋਟਲ ਜ਼ਮੀਨ ਆ।
ਟੋਟਲ, ਨੌ ਸੌ।
ਤੇ ਗਾਵਾਂ ਕਿੰਨੀਆਂ ਨੇ? ਨੌ ਸੌ, ਨੌ ਸੌ ਗਾਂ ਜੀ। ਤੇ ਤੇ ਆਹ ਜਿਹੜਾ ਮਗਰ ਬੜੇ ਢੋਲ ਬਣੇ, ਇਹ ਕਾਹਦੇ ਲਈ?
ਇਹ ਪਾਣੀ ਲਈ ਬਾਈ, ਸਾਰਾ ਜੋ ਅੰਦਰ ਪਾਣੀ ਯੂਜ਼ ਹੁੰਦਾ ਵਾਸ਼ਿੰਗ ਵੂਸ਼ਿੰਗ ਲਈ, ਉਹ ਸਾਰਾ ਪਾਣੀ ਇਹ।
ਅੱਛਾ, ਵਾਸ਼ਿੰਗ ਲਈ ਢੋਲ। ਠੀਕ ਹੈ ਜੀ, ਠੀਕ ਹੈ। ਤੇ ਮਗਰ ਜਿਹੜਾ ਆ ਪਿੱਛੇ ਆ?
ਉਹ ਬਾਹਰ ਫਰਿੱਜ ਲੱਗੇ ਆ, ਦੁੱਧ ਠੰਡਾ ਕਰਨ ਵਾਸਤੇ।
ਅੱਛਾ, ਫਰਿੱਜ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਦਾ ਟੈਂਪਰੇਚਰ ਤੁਹਾਡਾ ਚਾਰ ਚਾਰ ਡਿਗਰੀ ਤੋਂ ਅਪ ਨਹੀਂ ਚਾਹੀਦਾ।
ਓਕੇ ਓਕੇ, ਠੀਕ ਹੈ ਜੀ, ਠੀਕ।
ਤੇ ਤੋਂ ਆਸ ਮਿਲਕਿੰਗ ਫਿਨਿਸ਼ ਹੋਣ ਤੋਂ ਬਾਅਦ ਤੁਹਾਡਾ ਟੈਂਪਰੇਚਰ ਜ਼ਿਆਦਾ ਅਪ ਹੁੰਦਾ ਤਾਂ ਦੁੱਧ ਨਹੀਂ ਪਿਕ ਕਰਦੇ, ਤੁਹਾਨੂੰ ਸਾਰਾ ਡੰਪ ਕਰਨਾ ਪੈਂਦਾ।
ਓਕੇ। ਇੱਧਰ ਜਿਹੜਾ ਫਾਰਮ ਹੈ ਭਾਜੀ ਦਾ, ਆਪਾਂ ਵੱਡੇ ਫਾਰਮ 'ਚ ਆ ਗਏ ਆ, ਜਿਹੜਾ ਬਹੁਤ ਵੱਡਾ ਇੱਧਰ ਹਨਾ, ਕਿ ਲਾ ਲਓ ਕਿ ਉਧਰ ਤਿੰਨ ਸੌ ਗਾਂ ਸੀ ਤੇ ਬਾਕੀ ਇੱਧਰ ਨੇ ਨੌ ਸੌ ਗਾਂ ਟੋਟਲ ਆ। ਤੇ ਇੱਧਰਲੇ ਪਾਸੇ ਜਿਹੜਾ ਢੋਲ ਵੱਡਾ ਦੁੱਧ ਵਾਲਾ ਲੱਗਾ, ਜਿਹਨੂੰ ਆਪਾਂ ਪੰਜਾਬੀ ਢੋਲ ਕਹਿ ਦਿੰਦੇ ਆ, ਉਹ ਲੱਗਾ ਆ। ਤੇ ਅੰਦਰ ਜਿਹੜੀ ਉਹ ਸਫਾਈ ਚੱਲਣ ਡਈ ਆ, ਸਾਫ਼ ਸਫਾਈ ਆ, ਘੁੰਮਦੀ ਆ ਮਸ਼ੀਨ। ਇੱਧਰ ਵੱਡਾ ਸਿਸਟਮ ਲੱਗਾ ਸਾਰਾ। ਤੇ ਗਾਵਾਂ ਦਾ ਦੁੱਧ ਜਿਹੜਾ, ਗਾਵਾਂ ਵੇਖੋ ਉੱਪਰ ਚੜੀਆਂ ਨੇ, ਨਾਲ ਨਾਲ ਦੁੱਧ ਜਿਹੜਾ ਉਹ ਕੱਢਣ ਦੇ ਮਸ਼ੀਨਾਂ ਲੱਗੀਆਂ ਨੇ। ਤੁਹਾਨੂੰ ਦੱਸਦੇ ਆ ਕਿ ਦੁੱਧ ਕਿੱਦਾਂ ਨਿਕਲਦਾ ਗਾਵਾਂ ਦਾ ਇੱਥੇ। ਤੇ ਅੱਧੀਆਂ ਗਾਵਾਂ ਮੈਨੂੰ ਲੱਗਦਾ ਉਤਰ ਗਈਆਂ ਨੇ।
ਜਿਹੜਾ ਸਿੱਕ ਮੌਬ ਰਹਿ ਗਿਆ ਜੀ, ਕੱਲੀਆਂ ਬਿਮਾਰ ਗਾਵਾਂ ਰਹਿ ਗਈਆਂ ਇਸ ਟਾਈਮ,
ਹਾਂਜੀ, ਅੱਛਾ, ਹੁਣ ਇਹ ਇਕੱਲੀਆਂ ਜਿਹੜੀਆਂ ਬਿਮਾਰ ਗਾਵਾਂ ਦੀ ਲਾਸਟ ਤੇ ਵਾਰੀ ਆਉਂਦੀ ਆ, ਤੇ ਉਧਰ ਵੀਰ ਜੀ ਜਿਹੜੇ ਉਹ ਕੱਪ ਲਾਈ ਜਾਂਦੇ ਆ ਹਨਾ, ਕੱਪ ਜਿਹੜੇ ਆ ਉਹ ਉਹ ਲਾਉਣ ਡੇ ਆ। ਲਾਸਟ ਦੇ ਵਿੱਚ ਜਿਹੜੀਆਂ ਬਿਮਾਰ ਗਾਵਾਂ ਰਹਿ ਜਾਂਦੀਆਂ ਨੇ, ਉਹਨਾਂ ਦਾ ਦੁੱਧ ਜਿਹੜਾ ਉਹ ਉਹ ਭਾਈ ਦੁੱਧ ਨੂੰ ਫਿਰ ਕੀ ਕਰਦੇ ਜਿਹੜਾ ਬਿਮਾਰ ਗਾਵਾਂ ਦਾ?
ਉਹ ਡੰਪ ਕਰਦੇ ਸਾਰੇ, ਡੋਲਦੇ ਆ।
ਅੱਛਾ, ਉਹ ਸਾਰਾ ਡੰਪ ਕਰ ਦਿੰਦੇ, ਉਹ ਸਾਰਾ ਦੁੱਧ ਜਿਹੜਾ ਡੰਪ ਕਰ ਦਿੰਦੇ ਆ। ਤੇ ਨਾਲ ਨਾਲ ਵੀਰ ਜਿਹੜੀ ਉਹ ਚੈਕਿੰਗ ਕਰਨ ਦੇ ਵੀ ਹਾਂਜੀ ਵੀ ਗਾਵਾਂ ਜਿਹੜੀਆਂ ਠੀਕ ਨੇ, ਕੀ ਪ੍ਰੋਬਲਮ ਆ, ਵੇਖਦੇ ਨੇ। ਆਹ ਕੱਪ ਲੱਗੇ ਨੇ ਸਾਰੇ। ਇਹ ਮਸ਼ੀਨ ਘੁੰਮਦੀ ਆ ਜੀ ਥੱਲੇ, ਬਹੁਤ ਵੱਡੀ ਆ। ਇੱਕ ਇੱਕ ਵਾਰ ਚ ਭਾਜੀ ਕਿੰਨੀਆਂ ਆ ਜਾਂਦੀਆਂ ਇਹਦੇ ਵਿੱਚ?
ਪੰਜਾਹ ਪੰਜਾਹ ਜਿਨ੍ਹਾਂ ਨੂੰ ਦਵਾਈ ਦਿੱਤੀ ਹੋਈ, ਲਾਲ ਉਹਨਾਂ ਰੈੱਡ ਪੇਂਟ ਲਾਇਆ ਬਈ, ਪਤਾ ਪਤਾ ਲੱਗ ਜਾਂਦਾ ਵੀ ਇਹਨਾਂ ਨੂੰ ਦਵਾਈ ਦਿੱਤੀ ਹੈ ਵੀ ਗਾਵਾਂ ਨੂੰ,
ਪੰਜਾਹ ਗਾਵਾਂ ਇੱਕ ਵਾਰ ਚ। ਅੱਛਾ, ਰੈੱਡ ਪੇਂਟ ਲਾਇਆ ਉਹਨਾਂ ਦੇ। ਓਕੇ ਓਕੇ, ਅੱਛਾ, ਦਵਾਈ ਜਿਹਨਾਂ ਨੂੰ ਦਿੱਤੀ ਉਹ ਰੈੱਡ ਪੇਂਟ ਲਾ ਦੇਣਾ ਨਿਸ਼ਾਨੀ।
ਰੈੱਡ ਪੇਂਟ ਲਾ ਦੇਣਾ ਨਾਲ ਦੀ ਨਾਲ।
ਤੇ ਆਹ ਨੰਬਰ ਲਿਖੇ ਨੇ ਪਿਛਲੇ ਪਾਸੇ ਪੂਛਾਂ ਦੇ ਲਾਗੇ ਆ, ਦਸ ਨੰਬਰ, ਦੋ ਨੰਬਰ।
ਨਹੀਂ, ਇਹ ਇਹ ਵੀ ਕਿੰਨੀ ਤਰੀਕ ਨੂੰ ਆਪਾਂ ਟ੍ਰੇਡ ਕੀਤੀ ਹੈਗਾ, ਥੋੜ੍ਹਾ ਜਿਹਾ ਆਈਡੀਆ ਰਹਿੰਦਾ ਵੀ ਦੁੱਧ ਵਿਆਜ ਚ ਨਾ ਜਾਵੜੇ।
ਓਕੇ, ਅੱਛਾ ਜੀ, ਓਕੇ, ਠੀਕ ਹੈ ਜੀ।
ਜੇ ਦੁੱਧ ਆਪਣਾ ਸਪਲਾਈ ਹੋ ਗਿਆ ਇਹ, ਫਿਰ ਫਾਈਨ ਪੈਂਦਾ ਤੁਹਾਨੂੰ।
ਹਾਂਜੀ, ਅੱਛਾ ਜੀ,
ਉਹ ਵੀ ਜਿਹੜਾ ਤੁਹਾਡਾ ਜਿੰਨਾ ਦੁੱਧ ਤੁਹਾਡਾ ਵੈਟ 'ਚ ਹੈਗਾ ਉਹਦਾ ਫਾਈਨ, ਜਿਨ ਕੇਸ ਟੈਂਕਰ ਨੇ ਪਿਕ ਕਰ ਲਿਆ ਦੁੱਧ, ਜਿੰਨਾ ਦੁੱਧ ਜੋ ਉਹ ਟੈਂਕਰ 'ਚ ਦੁੱਧ ਆ ਉਹ ਸਾਰਾ ਤੁਸੀਂ ਪੇ ਕਰਨਾ।
ਓਕੇ, ਠੀਕ, ਹਾਂਜੀ,
ਜਿਨ ਕੇਸ ਰਿਜ਼ਲਟ ਆਉਣ ਤੋਂ ਪਹਿਲਾਂ ਪਹਿਲਾਂ ਦੁੱਧ ਜਾ ਕੇ ਨੇ ਫੈਕਟਰੀ 'ਚ ਲਾਤਾ, ਵੱਡੇ ਵੱਡੇ ਮਿਲੀਅਨ ਲੀਟਰ ਵਾਲਾ ਟੈਂਕਰ ਜਾ ਵੜਿਆ, ਫਿਰ ਤੁਸੀਂ ਉਹਦਾ ਵੀ ਪੇ ਕਰਨਾ ਪੈਣਾ ਤੁਹਾਨੂੰ, ਤੁਹਾਨੂੰ ਸਾਰਾ ਫਾਈਨ ਪਊਗਾ ਉਹ।
ਓਕੇ ਜੀ, ਅੱਛਾ ਜੀ, ਅੱਛਾ ਜੀ।
ਤਾਂ ਕਰਕੇ ਅਸੀਂ ਤਾਂ ਤਾਂ ਕਰਕੇ ਪ੍ਰੋਪਰ ਰੈੱਡ ਪੇਂਟ ਲਾ ਕੇ ਰੱਖੀਦਾ।
ਵੇਖੋ ਸਿਸਟਮ ਜਿਹੜਾ ਉਹ, ਹਾਂ, ਕਿੰਨਾ ਧਿਆਨ ਰੱਖਣਾ ਪੈਂਦਾ ਤੁਹਾਨੂੰ ਹਨਾ, ਵੀ ਇਕੱਲਾ ਇਕੱਲਾ ਮਸ਼ੀਨ ਘੁੰਮ ਰਹੀ ਆ, ਤੁਸੀਂ ਵੇਖ ਸਕਦੇ ਹੋ ਮਸ਼ੀਨ ਜਿਹੜੀ ਆ ਉਹ ਰਾਉਂਡ ਕਰਨ ਲੱਗ ਪਈ ਆ। ਤੇ ਆਪਾਂ ਟਾਈਮ ਨਾਲ ਪਹੁੰਚ ਗਏ ਆ, ਜੇ ਥੋੜੀ ਲੇਟ ਹੋ ਜਾਂਦੇ ਤੇ ਫਿਰ ਤਾਂ ਮੈਨੂੰ ਲੱਗਦਾ ਨਹੀਂ ਵੀ ਆਪਾਂ ਆਹ ਚੀਜ਼ਾਂ ਵੇਖ ਸਕਦੇ ਹਾਂ ਹਨਾ। ਤੇ ਦੂਜੀ ਸਾਈਡ ਤੇ ਆਪਾਂ ਜਾ ਕੇ ਇੱਥੇ ਆਪਾਂ ਉੱਪਰੋਂ ਆਪਾਂ ਚੜ੍ਹ ਕੇ, ਜਿਹੜੀ ਉਹ ਗਾਂ ਥੱਲੇ ਬੈਠੀ ਉਹਨੂੰ ਕੀ ਪ੍ਰੋਬਲਮ?
ਯਾ ਬਈ
ਉਹ ਗਾਂ ਦੀ ਲੱਤ ਜਿਹੜੀ ਉਹ ਮਸਾਂ ਬਚੀ ਆ, ਉਹ ਵੇਖੋ ਵਿੱਚ ਆ ਚੱਲੀ ਸੀ ਹਨਾ, ਲੱਤ ਟੁੱਟ ਸਕਦੀ ਸੀ। ਤੇ ਭਾਜੀ ਨੇ ਵੇਖ ਕੇ ਧਿਆਨ ਰੱਖ ਲਿਆ।
ਧਿਆਨ ਰੱਖ ਲਿਆ ਆ, ਕਿਉਂਕਿ ਐਦਾਂ ਤੁਸੀਂ ਵੇਖ ਸਕਦੇ ਹੋ ਗਾਵਾਂ ਨੂੰ ਇੰਨੀ ਕੁ ਟ੍ਰੇਨਿੰਗ ਦਿੱਤੀ ਆ। ਇਹ ਭਾਜੀ ਆਪੇ ਹੁੰਦੀ ਆ ਟ੍ਰੇਨ ਕਿ ਤੁਸੀਂ ਕਰਦੇ ਹੋ ਜਦੋਂ ਉਤਰਦੀਆਂ ਆਪੇ ਵਿੱਚ ਉਤਰ ਜਾਂਦੀਆਂ?
ਇਹ ਜਿਹੜੀਆਂ ਯੰਗ ਆਉਂਦੀਆਂ, ਉਹਨਾਂ ਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ ਪਹਿਲੇ ਸਾਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਚੜ੍ਹਨ ਚੜ੍ਹਨ ਦੀ ਟ੍ਰੇਨਿੰਗ ਦੇਣੀ ਪੈਂਦੀ ਆ, ਫਿਰ ਉਤਰਨਾ ਆਪੇ ਸਿੱਖ ਲੈਂਦੇ ਹੌਲੀ ਹੌਲੀ।
ਅੱਛਾ, ਆ ਉਤਰਨ ਆਪੇ ਐਦਾਂ ਉਤਰ ਕੇ ਆਹ ਲਾਈਨ ਬਣੀ ਆ, ਵੇਖੋ ਤੁਸੀਂ ਦੱਸੋ ਤੁਰੀਆਂ ਜਾਣ ਡੀਆਂ ਇੱਧਰ ਨੂੰ ਹਨਾ, ਇਹਨੇ ਇੱਧਰ ਨੂੰ ਬਾਹਰ ਲੰਘ ਜਾਣਾ, ਜਿੱਥੇ ਵੀ ਇਹਨਾਂ ਦਾ ਜਿੱਥੇ ਇਹਨਾਂ ਜਿਹੜੀ ਜਗ੍ਹਾ ਤੇ ਜਾਣਾ ਉਧਰਲੀ ਸਾਈਡ ਤੇ।
ਇਹ ਆਪਣਾ ਸਿੱਖ ਮਸਟਾਈਟਸ ਵਾਲੀਆਂ ਗਾਵਾਂ ਤੇ ਲੇਮ ਗਾਵਾਂ ਇਹਦੇ ਵਿੱਚ ਹੀ।
ਹਾਂਜੀ। ਅੱਛਾ ਜੀ।
ਲੇਮ ਗਾਵਾਂ ਵੈਸੇ ਸਹੀ, ਮੋਸਟਲੀ ਸਹੀ ਹੋ ਚੁੱਕੀਆਂ, ਬਟ ਐਕਸਟਰਾ ਟਾਈਮ ਦੇ ਦਈਦਾ ਇਹਨਾਂ ਨੂੰ।
ਅੱਛਾ ਜੀ।
ਜਿਹੜੀ ਗਾਂ ਟਰੀਟ ਨਹੀਂ ਕੀਤੀ ਵੀ, ਜਿਹਦੇ ਰੈੱਡ ਪੇਂਟ ਨਹੀਂ ਲੱਗਿਆ, ਉਹ ਦੁੱਧ ਅਸੀਂ ਵੈਟ 'ਚ ਪਾ ਦਿੰਦੇ ਆ।
ਹਾਂਜੀ। ਓਕੇ ਜੀ।
ਪਰ ਜਿਹੜੀ ਗਾਂ ਦੇ ਰੈੱਡ ਪੇਂਟ ਲੱਗਿਆ, ਉਹ ਸਾਨੂੰ ਸਾਰਾ ਦੁੱਧ ਡੋਲਣਾ ਪੈਣਾ
ਹਾਂਜੀ। ਅੱਛਾ, ਉਹ ਦੁੱਧ ਡੋਲਣਾ ਹੀ ਪੈਣਾ।
ਜੀ, ਉਹ ਭੇਜ ਨਹੀਂ ਸਕਦੇ।
ਓਕੇ ਓਕੇ ਤੇ ਜਿਹੜੇ ਚੈੱਕਅਪ ਤੁਸੀਂ ਆਪ ਕਰਦੇ ਹੋ ਕਿ ਜਾਂ ਮਤਲਬ ਤੁਹਾਡੇ ਡਾਕਟਰ ਵੱਖਰੇ ਰੱਖੇ ਹੁੰਦੇ ਤੁਸੀਂ ਇਹਨਾਂ ਲਈ?
ਜਿਵੇਂ ਨਾਰਮਲੀ ਲੇਮਨੈਸ ਆ ਜਾਂ ਉੱਦਾਂ ਮਸਟਾਈਟਸ ਆ, ਅਸੀਂ ਆਪ ਚੈੱਕ ਕਰ ਲੈਂਦੇ ਆ।
ਅੱਛਾ ਜੀ।
ਬਟ ਇਨ ਕੇਸ ਕੋਈ ਲੇਮਨੈਸ ਜ਼ਿਆਦਾ ਹੋ ਜੇ, ਫਿਰ ਉਹਦੇ ਬਾਅਦ ਡਾਕਟਰ ਆਉਂਦੇ ਆ।
ਤੁਹਾਨੂੰ ਕਿੰਨਾ ਚਿਰ ਹੋ ਚੱਲਿਆ ਇਹ ਕੰਮ ਕਰਦੇ ਆ, ਮਤਲਬ ਗਾਵਾਂ ਦਾ ਕਿੰਨਾ?
ਮੈਂ ਬਾਈ ਕਰ ਰਿਹਾ ਦੋ ਹਜ਼ਾਰ ਅੱਠ ਤੋਂ।
ਅੱਛਾ, ਦੋ ਹਜ਼ਾਰ ਅੱਠ ਤੋਂ ਹੁਣ ਤੱਕ। ਤੇ ਕੀ ਸਿੱਖਿਆ ਇਹ ਮਤਲਬ ਇੰਨਾ ਕੁਝ ਸਾਂਭ ਕੇ ਇਹ ਵੀ?
ਇੰਨਾ ਕੁਝ ਕਰਕੇ ਵੀ ਇੱਦਾਂ ਲੱਗਦਾ ਕੁਝ ਨਹੀਂ ਸਿੱਖਿਆ ਜੀ, ਬਹੁਤ ਕੁਝ ਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜਾ ਦੁੱਧ ਇਹਦਾ ਹੁੰਦਾ ਆ ਉਹ ਮਤਲਬ ਕਿਲੋਆਂ ਲੀਟਰਾਂ ਦੇ ਹਿਸਾਬ ਨਾਲ ਜਾਂਦਾ, ਕਿੱਦਾਂ ਜਾਂਦਾ ਦੁੱਧ ਉਹ?
ਜਾਂਦਾ ਲੀਟਰਾਂ ਦੇ ਹਿਸਾਬ ਨਾਲ ਆ, ਪਰ ਥੋੜੀ ਜਿਹੜੀ ਪੇਮੈਂਟ ਹੁੰਦੀ ਆ ਮਿਲਕ ਸੋਲਿਡ ਦੇ ਹਿਸਾਬ ਨਾਲ ਹੁੰਦੀ ਆ।
ਅੱਛਾ, ਉਹ ਕਿੱਦਾਂ ਤੁਸੀਂ ਮਾੜਾ ਸਮਝਾ ਸਕਦੇ ਹੋ?
ਮਿਲਕ ਸੋਲਿਡ ਜਿੱਦਾਂ ਜਿੱਦਾਂ ਸੋਲਿਡ ਪਾਰਟ ਦੁੱਧ 'ਚ ਖੋਆ ਕਹਿ ਦਿੰਦੇ ਆਪਾਂ ਜਾਂ ਸੋਲਿਡ ਪਾਰਟ, ਵੀ ਦੁੱਧ ਦਾ ਸਾਰਾ ਪਾਣੀ ਸੁਕਾ ਕੇ ਜਿਹੜਾ ਜਿੰਨਾ ਪਾਰਟ ਪਿੱਛੇ ਰਹਿ ਗਿਆ, ਉਹਦੀ ਪੇਮੈਂਟ ਹੁੰਦੀ ਆ।
ਅੱਛਾ ਜੀ। ਓਕੇ ਜੀ। ਅੱਛਾ ਜੀ। ਅੱਛਾ ਜੀ। ਵੀ ਜਿੱਦਾਂ ਹੁਣ ਕੋਈ ਇੰਡੀਆ ਤੋਂ ਜਿੱਦਾਂ ਕੋਈ ਆਉਣਾ ਚਾਹੁੰਦਾ ਇੱਥੇ ਵਿਦੇਸ਼ ਦੇ ਵਿੱਚ, ਉਹਨੂੰ ਉਨ- ਪੰਜਾਬ ਤੋਂ ਕੀ ਸਿੱਖ ਕੇ ਆਉਣਾ ਚਾਹੀਦਾ, ਇੰਡੀਆ ਤੋਂ ਕੀ ਸਿੱਖ ਕੇ ਆਉਣਾ ਚਾਹੀਦਾ ਵੀ ਜਿਹੜਾ ਡੇਅਰੀ ਫਾਰਮ ਬਾਹਰ ਆਣ ਕੇ ਕੋਈ ਕਰੇ?
ਇੰਡੀਆ ਤੋਂ ਬਾਈ ਸਿੱਖ ਕੇ ਬਈ ਆ ਬੰਦੇ ਨੂੰ ਨੌਲੇਜ ਹੋਵੇ ਫਾਰਮਿੰਗ ਦੀ, ਮੇਨ ਚੀਜ਼ ਤਾਂ ਕੌਨਫੀਡੈਂਸ ਹੋਵੇ।
ਅੱਛਾ ਜੀ। ਅੱਛਾ ਜੀ।
ਹੁਣ ਜਦੋਂ ਮੈਂ ਆਇਆ ਸੀ, ਕੋਈ ਮੈਨੂੰ ਕਦੇ ਮੈਂ ਇੰਨਾ ਸਿੱਖ ਕੇ ਨਹੀਂ ਆਇਆ ਸੀ, ਬਟ ਇੱਛਾ ਸੀ ਕਰਨ ਦੀ ਕੁਛ, ਥੋੜੀ ਤਮੰਨਾ ਹੋਵੇ, ਥੋੜੀ ਕੌਨਫੀਡੈਂਸ ਹੋਵੇ, ਮੋਟੀਵੇਸ਼ਨ ਹੋਵੇ, ਤੁਸੀਂ ਕੁਝ ਵੀ ਕਰ ਸਕਦੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਬਟ ਇਦਾਂ ਡੇਅਰੀ ਫਾਰਮਿੰਗ ਹੈਗੀ ਲੌਂਗ ਟਰਮ ਪ੍ਰੋਸੈਸ, ਇਹ ਲੌਂਗ ਟਰਮ ਸਕਸੈਸ ਹੈ ਇਹ।
ਅੱਛਾ ਜੀ। ਹੁਣ ਜਿ
ਜੇ ਤੁਸੀਂ ਕਹੋਗੇ ਮੈਂ ਆ ਕੇ ਸਾਲ 'ਚ, ਛੇ ਮਹੀਨੇ 'ਚ ਮੈਂ ਸਕਸੈਸਫੁਲ ਹੋ ਜਾ, ਉਹ ਡੇਅਰੀ ਫਾਰਮਿੰਗ ਵਾਸਤੇ ਹੈ ਨਹੀਂ। ਉਹ ਬੰਦਾ ਡੇਅਰੀ ਫਾਰਮਿੰਗ ਵਾਸਤੇ ਹੈ ਨਹੀਂ। ਜਿਹੜਾ ਕਹਿੰਦਾ ਮੈਂ ਆਪਣੀ ਜ਼ਿੰਦਗੀ ਦੇ ਪੰਜ ਜਾਂ ਦਸ ਸਾਲ ਨੂੰ ਦਊਂਗਾ, ਉਹ ਸਕਸੈਸਫੁਲ ਹੋ ਸਕਦਾ।
ਅੱਛਾ ਜੀ। ਠੀਕ ਹੈ ਭਾਜੀ। ਤੇ ਭਾਜੀ ਜਿਵੇਂ ਤੁਸੀਂ ਤੁਹਾਡੇ ਕੋਲ ਦੋ ਡੇਅਰੀ ਫਾਰਮ, ਇੱਕ ਇੱਧਰਲਾ ਤੇ ਇੱਕ ਉੱਧਰਲਾ ਹਨਾ, ਤੇ ਇਹ ਤੁਸੀਂ ਦੋ ਜਿਹੜਾ ਇਹ ਇੱਕ ਇੱਕ ਮਤਲਬ ਸੇਮ ਬੰਦੇ ਉੱਧਰ ਜਾਂਦੇ ਕਿ ਵੱਖੋ ਵੱਖ ਬੰਦੇ ਰੱਖੇ ਨੇ?
ਨਹੀਂ, ਵੱਖ ਬੰਦੇ ਵੱਖੋ ਵੱਖ।
ਅੱਛਾ ਜੀ, ਮੈਂ ਕਿਹਾ ਸ਼ਾਇਦ ਦੋਵੇਂ ਕਵਰ।
ਇੱਧਰ ਟੀਮ ਇੱਧਰ ਟੀਮ ਹੋਰ ਆ, ਉੱਧਰਲੇ ਪਾਸੇ ਟੀਮ
ਤੇ ਜਿਹੜੀਆਂ ਉੱਧਰ ਗਾਵਾਂ ਇੱਧਰ ਨਹੀਂ ਆ ਸਕਦੀਆਂ ਉਹ?
ਉਹ ਆਉਂਦੀ, ਇੱਧਰ ਵੀ ਆਉਂਦੀਆਂ ਜੀ, ਉੱਧਰ ਵੀ ਆਉਂਦੀਆਂ,
ਅੱਛਾ ਜੀ। ਅੱਛਾ ਜੀ, ਤੁਸੀਂ ਵੀ ਜਦੋਂ ਜਿਹੜੀ ਮਰਜ਼ੀ ਲਿਆ ਸਕਦੇ ਹੋ ਗਾਂ ਇੱਧਰ।
ਜਿਹੜੀ ਮਰਜ਼ੀ ਲਿਆ ਸਕਦੇ। ਪਰਲਾ ਸਾਡਾ ਛੋਟਾ ਫਾਰਮ ਆਈ, ਉੱਧਰ ਅਸੀਂ ਟਰੀਟਮੈਂਟ ਫ੍ਰੀ ਰੱਖਿਆ ਪਿਆ ਉਹ।
ਅੱਛਾ ਜੀ। ਅੱਛਾ ਜੀ।
ਜੇ ਉੱਧਰ ਕੋਈ ਵੀ ਗਾਂ ਬਿਮਾਰ ਹੁੰਦੀ ਆ, ਉਹ ਸਾਰੀਆਂ ਇੱਧਰ ਆ ਜਾਂਦੀਆਂ।
ਅੱਛਾ, ਇਧਰ ਮਤਲਬ ਲਾਸਟ ਤੇ ਜਿਹੜੀ।
ਉਦ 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 ਉਸ ਪਾਸੇ ਅਸੀਂ ਕੋਈ ਗਾਂ ਟ੍ਰੀਟਮੈਂਟ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬੜਾ ਵੱਡੇ ਪੱਧਰ ਤੇ ਇਹ ਵੀਰ ਜੀ ਨੇ ਬੜੀ ਆਪਣੀ ਜ਼ਿੰਦਗੀ 'ਚ ਮਿਹਨਤ ਕੀਤੀ ਆ। ਤੁਸੀਂ ਵੇਖ ਸਕਦੇ ਹੋ ਪੰਜਾਬੀ ਭਰਾਵਾਂ ਨੇ ਮੱਲਾਂ ਮਾਰੀਆਂ ਨੇ, ਹਨਾ। ਤੇ ਸਾਰੀ ਜਿਹੜੀ ਸਾਫ਼ ਸਫਾਈ ਮਗਰ ਮਸ਼ੀਨਾਂ ਦੀ ਚੱਲ ਚੁੱਕੀ ਆ, ਹੋ ਵੀ ਰਹੀ ਆ। ਤੇ ਇਹ ਜਿਹੜੀ ਬੈਕ ਸਾਈਡ ਤੇ ਇਹਨਾਂ ਚਰੀ ਲਾਈ ਆ, ਮੱਕੀ, ਸੌਰੀ ਮੱਕੀ, ਆਪਾਂ ਮੈਨੂੰ ਚਰੀ ਮੂੰਹੋਂ ਨਿਕਲ ਗਈ ਕਿਉਂਕਿ ਜਿਹੜੀ ਮੱਕੀ ਲਾਈ, ਇਹ ਇਹਦੀ ਤੁਸੀਂ ਮੱਕੀ ਦਾ ਜਿਹੜਾ ਇਹ ਅਚਾਰ ਪਾਉਂਦੇ ਹੋ ਕਿ ਜਿਹੜੀਆਂ ਛੱਲੀਆਂ ਫਿਰ ਉਹ ਵੱਖਰੀਆਂ ਕਰ ਲੈਂਦੇ ਹੋ?
ਮੱਕੀ, ਜਿਹਦਾ ਮੱਕੀ ਦਾ ਅਚਾਰ ਪਾਵਾਂਗੇ। ਨਹੀਂ ਨਹੀਂ ਨਹੀਂ, ਇਕੱਠੀ ਸਾਰਾ ਕੁਝ ਇਕੱਠਾ, ਸਾਰਾ ਕੁਝ ਸਾਰਾ ਕੁਝ ਇਕੱਠਾ ਕੁਤਰਦੇ ਆ, ਕਿਉਂਕਿ ਜਿਹੜੀ ਛੱਲੀ ਆ, ਛੱਲੀ ਦੇ ਦਾਣੇ 'ਚ ਤਾਂ ਹੈ ਸਾਰਾ ਕੁਝ।
ਨਹੀਂ ਸਾਡੇ ਤੇ। ਅੱਛਾ ਜੀ, ਅੱਛਾ ਜੀ,
ਜੇ ਆਪਾਂ ਉਹੀ ਕੱਢ ਲਿਆ ਫਿਰ ਪਿੱਛੇ ਕੀ ਰਹਿ ਗਿਆ?
ਅੱਛਾ ਠੀਕ ਹੈ ਜੀ, ਠੀਕ ਹੈ ਜੀ।
ਦਾਣੇ ਤਾਂ ਹੈਗਾ ਸਾਰਾ ਕੁਝ, ਦਾਣੇ 'ਚ ਹੀ ਸਾਰਾ ਕੁਝ।
ਅੱਛਾ, ਦਾਣੇ 'ਚ ਹੀ ਸਾਰਾ ਕੁਝ ਹੈ ਜੀ। ਹਾਂ, ਤੇ ਮੱਕੀ ਇਹ ਕਿੰਨੇ ਕਿੰਨੇ ਕਿੱਲੇ ਲਾਈ ਆ ਮੱਕੀ ਜਿਹੜੀ ਤੁਸੀਂ?
ਮੱਕੀ ਆਪਾਂ ਲਾਈ ਹੋਈ ਹੈ ਚੌਦਾਂ ਹੈਕਟੇਅਰ,
ਅੱਛਾ, ਚੌਦਾਂ ਕਟੇਰ, ਤੇ ਇੱਕ ਕਟੇਰ 'ਚ ਕਿੰਨਾ, ਢਾਈ ਕਿੱਲੇ ਹੁੰਦੇ ਆ?
ਢਾਈ ਕਿੱਲੇ,
ਅੱਛਾ ਜੀ, ਤੇ ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਬਣ ਗਏ। ਹਾਂਜੀ, ਤੇ ਇਹ ਸਾਰਾ,
ਤੀਹ ਬੱਤੀ ਤੀਹ ਬੱਤੀ ਕਿੱਲੇ ਦੇ, ਜੇ ਮੈਂ ਗਲਤ ਨਹੀਂ ਹੈਗਾ, ਤੀਹ ਬੱਤੀ ਕਿੱਲੇ ਦੇ ਆਸੇ ਪਾਸੇ ਬਣ ਗਏ।
ਹਾਂਜੀ ਹਾਂਜੀ ਹਾਂਜੀ, ਇੰਨਾ ਹੀ ਬਣੂਗਾ ਜੀ, ਤੀਹ ਬੱਤੀ ਕਿੱਲੇ ਬਣੂਗਾ। ਤੇ ਪਿੱਛੇ ਤੁਸੀਂ ਵੇਖ ਸਕਦੇ ਹੋ ਜਿਹੜਾ ਪਹਾੜ ਆ ਸਾਰਾ ਹੀ, ਇਹ ਅਲੱਗ-ਅਲੱਗ ਗਾਵਾਂ ਜਿੱਥੇ ਛੱਡਦੇ ਨੇ, ਉਹਨਾਂ ਬਾਉਂਡਰੀ ਲਾਈ ਆ। ਬਾਉਂਡਰੀ ਅੰਦਰ ਜਿਹੜਾ ਰਸਤਾ ਖੋਲ ਦਿੰਦੇ ਉਧਰ ਨੂੰ। ਇਹ ਬਹੁਤ ਸਿਆਣੀਆਂ, ਕੋਈ ਵੀ ਵੇਖੋ ਨਾ ਨੱਥ ਨਹੀਂ ਪਾਈ, ਕੋਈ ਵੀ ਰੱਸਾ ਨਹੀਂ ਪਾਇਆ, ਕਿਉਂਕਿ ਇਦਾਂ ਜਿਹੜੀ ਗਾਂ ਆ ਦੱਸਦੇ ਆ ਕਿ ਦੁੱਧ ਬਹੁਤ ਜ਼ਿਆਦਾ ਦਿੰਦੀ ਆ ਤੇ ਬਹੁਤ ਧਿਆਨ ਰੱਖਣਾ ਪੈਂਦਾ, ਕੇਅਰ ਕਰਨੀ ਪੈਂਦੀ ਆ। ਤੇ ਹੁਣ ਤੁਹਾਨੂੰ ਦੂਜੀ ਸਾਈਡ ਤੇ ਖੜਦੇ ਉਧਰ ਵੀ ਵਿਖਾਲਦੇ ਆ ਕਿ ਮਸ਼ੀਨਾਂ ਜਿਹੜਾ ਕਿਦਾਂ ਦਾ ਇੰਤਜ਼ਾਮ ਹੈ।
ਠੀਕ ਹੈ ਨਾ ਦੇ
ਇਹ ਗਾਵਾਂ ਦੇ ਨੰਬਰ ਭਾਜੀ ਕੀ ਲਿਖੇ ਨੇ ਦੱਸਿਓ?
ਆ ਗਾਵਾਂ ਦੇ ਨੰਬਰ ਹੈ, ਕਾਊਸ ਨੰਬਰ, ਕਿਹੜੀ ਡੇਟ ਨੂੰ ਟ੍ਰੀਟਮੈਂਟ ਸ਼ੁਰੂ ਹੋਈ ਆ, ਪ੍ਰੋਬਲਮ ਕੀ ਆ, ਕਿਹੜੀ ਦਵਾਈ ਆਪਾਂ ਯੂਜ਼ ਕੀਤੀ ਆ, ਪਹਿਲੀ ਟ੍ਰੀਟਮੈਂਟ, ਲਾਸਟ ਟ੍ਰੀਟਮੈਂਟ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਲਾਸਟ ਟ੍ਰੀਟਮੈਂਟ ਤੋਂ ਬਾਅਦ ਦਵਾਈ ਦਾ ਹੋਲਡਿੰਗ ਪੀਰੀਅਡ ਹੁੰਦਾ ਹੈ। ਜੇ ਸਪੋਜ਼ ਫੋਰ ਐਗਜ਼ਾਮਪਲ ਆਪਾਂ ਆਹ ਡੈਪਰਫਿਲਿਨ ਦਿੱਤੀ ਹੋਈ ਆ, ਪਹਿਲੀ ਟ੍ਰੀਟਮੈਂਟ ਸਤਾਈ ਨੂੰ, ਲਾਸਟ ਉਨੱਤੀ ਨੂੰ, ਤਿੰਨ ਦਿਨ ਦਾ ਟ੍ਰੀਟਮੈਂਟ ਹੋ ਗਿਆ।
ਵੇਖੋ। ਅੱਛਾ ਜੀ,
ਉਸ ਤੋਂ ਬਾਅਦ ਦਵਾਈ ਤੇ ਲਿਖਿਆ ਹੋਊਗਾ ਹੋਲਡਿੰਗ ਪੀਰੀਅਡ।
ਅੱਛਾ
ਜਿੰਨੇ ਚਿਰ ਤੁਹਾਡਾ ਹੋਲਡਿੰਗ ਪੀਰੀਅਡ ਖਤਮ ਫਿਨਿਸ਼ ਨਹੀਂ ਹੁੰਦਾ, ਉਹ ਦੁੱਧ ਦਾ ਤੁਸੀਂ ਉਹ ਗਾਂ ਦਾ ਦੁੱਧ ਤੁਸੀਂ ਸਪਲਾਈ ਨਹੀਂ ਕਰ ਸਕਦੇ, ਦੁੱਧ ਜਾਣਾ ਨਹੀਂ।
ਅੱਛਾ, ਉਹ ਦੁੱਧ ਜਾਣਾ ਨਹੀਂ,
ਜਦੋਂ ਹੋਲਡਿੰਗ ਪੀਰੀਅਡ ਕਲੀਅਰ ਹੋ ਕੇ, ਹਾਂ, ਜਦੋਂ ਬਲੱਡ 'ਚ ਦਵਾਈ ਸਾਰੀ ਨਿਕਲ ਗਈ ਫਿਰ ਜਾਊਗਾ।
ਉਹ ਵੀ ਚੈੱਕ ਕਰਦੇ ਆ। ਤੇ ਸਾਡੇ ਸਾਡੇ ਤੇ ਟੀਕਾ ਲਾ ਕੇ ਤੇ ਉਸੇ ਵੇਲੇ ਦੁੱਧ ਚੋ ਕੇ ਤੇ ਵੇਚ ਦਿੰਦੇ ਆ ਡੇਅਰੀਆਂ ਤੇ, ਡੇਅਰੀ ਚੁੱਕ ਵੀ ਲੈਂਦੀਆਂ।
ਇੱਥੇ ਨਹੀਂ ਏਦਾਂ ਹੈਗਾ, ਇੱਥੇ ਨਹੀਂ।
ਹਾਂਜੀ, ਬੜਾ ਵਧੀਆ ਹੈ ਕਿ ਮਤਲਬ ਤੁਹਾਡੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਨਹੀਂ ਕਰਦੇ ਇੱਥੇ, ਬਹੁਤ ਸਾਫ਼ ਸੁਥਰਾ ਜਿਹੜਾ ਡੇਅਰੀ ਫਾਰਮ ਦਾ ਜਿਹੜਾ ਇੱਥੇ ਇੰਤਜ਼ਾਮ ਕੀਤਾ ਆ। ਵੀ ਮਸ਼ੀਨਾਂ ਦੇ ਉੱਪਰ ਨੰਬਰ ਲਿਖੇ ਨੇ ਤੇ ਇੱਧਰ ਰੂਮ ਬਣਿਆ ਜਿਹ 'ਚ ਸਾਰਾ ਕੁਝ ਚੈੱਕਅਪ ਚੱਲਦਾ ਆ।
ਦਵਾਈਆਂ ਦਵਾਈਆਂ ਪਈਆਂ, ਆਫਿਸ ਆਈ।
ਇਹ ਆਫਿਸ ਦੇ ਅੰਦਰ ਜਿਹੜਾ ਤੁਹਾਡੀਆਂ ਦਵਾਈਆਂ ਵਗੈਰਾ ਸਾਰਾ ਕੁਝ ਚੈੱਕ ਕਰਦੇ ਨੇ ਵੀ ਕਿਹੜੀ ਗਾਂ ਕਿੱਦਾਂ, ਨੰਬਰ ਵਾਈਜ਼ ਹੀ। ਬੜਾ ਵਧੀਆ ਇੰਤਜ਼ਾਮ ਜੀ। ਇਹ ਜਿਹੜੀ ਸਕਰੀਨ ਲੱਗੀ ਆ, ਦੱਸਦੇ ਵੀ ਇਹਦੇ ਗਾਂ ਦਾ ਨੰਬਰ ਜਿਹੜਾ ਨੋਟ ਹੋ ਜਾਂਦਾ ਆਪਣੇ ਆਪ, ਤੇ ਉਹ ਦੱਸ ਦਿੰਦੇ ਵੀ ਆਹ ਗਾਂ ਦਾ ਦੁੱਧ ਨਿਕਲ ਗਿਆ।
ਜਿਹੜੀ ਗਾਂ ਐਂਟਰ ਹੋਊਗੀ ਤੁਹਾਡਾ ਨੰਬਰ ਇੱਥੇ ਆ ਜਾਊਗਾ।
ਅੱਛਾ ਜੀ,
ਜਿਨ ਕਿ ਤੁਸੀਂ ਦਵਾਈ ਗਾਂ ਨੂੰ ਟ੍ਰੀਟਮੈਂਟ ਦਿੱਤੀ ਹੋਈ ਆ, ਗਲਤੀ ਨਾਲ ਤੁਹਾਡੀ ਮਿਲਕਿੰਗ ਮੌਕ 'ਚ ਆ ਗਈ, ਇੱਥੇ ਆ ਕੇ ਇਹਨੇ ਦੱਸ ਦੇਣਾ ਵੀ ਤੁਹਾਡੀ ਆਹ ਗਾਂ ਅੰਦਰ ਵੜ ਗਈ ਆ।
ਤੇ ਉਹ ਮਿਲਕ ਫਿਰ ਡੱਕ ਦਿੰਦੇ ਉੱਥੇ ਹੀ, ਰੋਕਿਆ ਜਾਂਦਾ ਇਹ 'ਚ।
ਹਾਂਜੀ, ਹਾਂ, ਇਹਨੇ ਦੱਸ ਦੇਣਾ ਵੀ ਤੁਹਾਡੀ ਗਾਂ ਐਂਟਰ ਹੋ ਗਈ ਆ ਵਾਲੀ ਟ੍ਰੀਟਮੈਂਟ ਵਾਲੀ, ਇਹਨੂੰ ਕੱਪਣਾ ਲਾਇਓ।
ਅੱਛਾ ਜੀ, ਵੇਖ ਲਓ ਕਿੰਨਾ ਤਕੜਾ ਸਿਸਟਮ ਲੱਗਾ ਜੀ। ਜੇ ਗਾਂ ਕੋਈ ਇਹਦੇ ਅੰਦਰ ਐਂਟਰੀ ਹੁੰਦੀ ਆ ਨਾ ਮਸ਼ੀਨ ਦੇ ਉੱਤੇ, ਤੇ ਜੇ ਉਹਨੂੰ ਦਵਾਈ ਦਿੱਤੀ ਆ ਨਾ ਦੱਸਦੇ ਆ, ਤੇ ਉਹ ਮਸ਼ੀਨ ਨੇ ਦੱਸ ਦੇਣਾ ਵੀ ਆਹ ਗਾਂ ਨੂੰ ਦਵਾਈ ਦਿੱਤੀ ਆ, ਦੁੱਧ ਨਾ ਕੱਢੋ। ਬੜਾ ਵਧੀਆ ਸਿਸਟਮ ਆ ਸਾਰਾ ਜਿਹੜਾ ਲੱਗਾ ਆ, ਮਸ਼ੀਨ ਐਡੀ ਤਗੜੀ ਘੁੰਮਦੀ ਆ। ਤੇ ਇਹ ਵੀਰ ਜਿਹੜੇ ਨਾਲ ਇੱਥੇ ਕੰਮ ਕਰਦੇ ਨੇ ਤੇ ਸਾਰਾ ਮਤਲਬ ਇੰਤਜ਼ਾਮ ਵਧੀਆ ਤਰੀਕੇ ਨਾਲ ਕਰਕੇ, ਬੜਾ ਦਿਮਾਗ ਹੈ ਜੀ। ਮੈਂ ਤੇ ਸੋਚਾਂਗਾ ਵੀ ਬੜਾ ਤਗੜਾ ਫਾਰਮ ਦਾ ਜਿਹੜਾ ਇੱਥੇ ਡੇਅਰੀ ਫਾਰਮ ਦਾ ਕੰਮ ਆ, ਬੜਾ ਵਧੀਆ ਤਰੀਕੇ ਨਾਲ ਹੈ, ਸੁਚੱਜੇ ਸੱਜੇ ਢੰਗ ਦੇ ਨਾਲ ਪੜ੍ਹੇ ਲਿਖਣ ਵਾਲਾ ਕੰਮ ਆ ਜੀ। ਆਹ ਵੇਖੋ ਦੁੱਧ ਜਿਹੜਾ ਸਾਰਾ ਥੱਲੇ ਡੁੱਲਦਾ ਪਿਆ ਆ। ਇਹ ਭਾਜੀ ਕਿਉਂ ਦੁੱਧ ਸਾਰਾ ਡੋਲਦੇ ਪਏ ਭਲਾ?
ਇਹ ਸਾਲਾ ਬਿਮਾਰ ਗਾਵਾਂ ਦੁੱਧ ਸੀਗਾ ਜੀ ਸਾਰਾ,
ਅੱਛਾ, ਇਹ ਬਿਮਾਰ ਗਾਵਾਂ ਦਾ ਦੁੱਧ ਸਾਰਾ ਤੁਸੀਂ ਡੋਲਤਾ।
ਜਿੰਨਾ ਭਾਵੇਂ ਸੌ, ਦੋ ਸੌ, ਡੇਢ ਸੌ ਲੀਟਰ ਤੁਹਾਨੂੰ ਸਾਰਾ ਡੋਲਣਾ ਪੈਣਾ।
ਅੱਛਾ ਜੀ, ਅੱਛਾ, ਇਹ ਡੋਲਣਾ ਪੈਣਾ।
ਤੁਸੀਂ ਭੇਜ ਨਹੀਂ ਸਕਦੇ, ਕਿਸੇ ਦੇ ਨਹੀਂ ਸਕਦੇ।
ਇਹ ਦੁੱਧ ਤੁਸੀਂ ਆਪਾਂ ਦੇ ਨਹੀਂ ਸਕਦੇ ਕਿਸੇ ਨੂੰ, ਨਹੀਂ ਪੀਣ ਲਈ ਦੇ ਸਕਦੇ, ਕਿਉਂਕਿ ਇਹ 'ਚ ਦਵਾਈ ਮਿਕਸ ਆ, ਗਾਵਾਂ ਨੂੰ ਦਵਾਈ ਦਿੱਤੀ, ਇਸ ਕਰਕੇ ਸਾਰਾ ਦੁੱਧ ਜਿਹੜਾ ਉਹ ਡੰਪ ਕਰ ਦਿੰਦੇ ਆ। ਤੇ ਇਹ ਭਾਜੀ ਜਿਹੜਾ,
ਇਹ ਸਾਰਾ ਦੁੱਧ ਮਸ਼ੀਨ ਨਾਲ ਕੱਢ ਕੇ ਇਹਦੇ ਵਿੱਚ ਆ ਜਾਣਾ,
ਅੱਛਾ ਜੀ, ਅੱਛਾ ਜੀ, ਜਿਹੜਾ,
ਕਿਸੇ ਦਾ ਹੱਥ ਨਹੀਂ ਲੱਗਦਾ, ਟੱਚ ਨਹੀਂ ਕਰਦੇ ਦੁੱਧ ਨੂੰ।
ਅੱਛਾ ਜੀ, ਇਹ ਕਿੰਨੇ ਲੀਟਰ ਦਾ ਆ?
ਇਹ ਆਪਣਾ ਬਾਈ ਹਜ਼ਾਰ ਲੀਟਰ ਦਾ ਜੀ।
ਬਾਈ ਹਜ਼ਾਰ ਲੀਟਰ ਦਾ। ਅੱਛਾ ਜੀ, ਤੇ ਇੱਥੋਂ ਫਿਰ ਇਹ, ਅੱਛਾ ਜੀ,
ਤੇ ਬਾਕੀ ਟੈ ਇੱਥੇ ਟੈਂਕਰ ਆਊਗਾ, ਇੱਕ ਲੱਗ ਜੂ ਆ ਕੇ ਉਹਦੀ ਪਾਈਪ ਲੱਗ ਜੂ, ਫਿਰ ਆਹ ਸੈਂਸਰ ਲੱਗਿਆ ਬਈ।
ਅੱਛਾ ਜੀ, ਅੱਛਾ ਜੀ,
ਇਹ ਜਿੰਨੇ ਚਿਰ ਕਿ ਸੈਂਸਰ ਟਰੱਕ ਆਪਦੇ ਨਾਲ ਨਹੀਂ ਜੋੜਦਾ, ਉਹਦਾ ਮਿਲਕ ਪੰਪ ਨਹੀਂ ਚੱਲਣਾ ਟਰੱਕ ਦਾ।
ਇਹ ਸੈਂਸਰ ਜਿਹੜਾ ਲੱਗਾ ਹੈ।
ਹਾਂਜੀ, ਇਹ ਸੈਂਸਰ ਹੈ ਇਹਦੇ ਵਿੱਚ, ਫਿਰ ਉਹਦੇ ਨਾਲ ਅਟੈਚ ਹੋਊਗਾ ਫਿਰ ਕੰਪਿਊਟਰ
ਓਕੇ ਜੀ। ਤੇ ਜੇ ਟਰੱਕ ਜੇ ਟਰੱਕ ਹੋਰ ਕੋਈ ਆ ਜੇ, ਮਤਲਬ
ਕੋਈ ਮਰਜ਼ੀ ਹੋਰ ਕੀ ਮਤਲਬ ਕਿੱਦਾਂ
ਵੀ ਟਰੱਕ ਹੋਰ ਕੋਈ ਆ ਗਿਆ ਦੁੱਧ ਚੱਕਣ, ਤੇ ਉਹ ਫਿਰ ਇਹ ਸੈਂਸਰ ਨਾ ਚੁੱਕਿਆ ਤੇ ਫਿਰ ਦੁੱਧ ਨਹੀਂ ਨਿਕਲਣਾ।
ਨਹੀਂ, ਹਾਂ ਕੰਪਨੀ ਦਾ ਟਰੱਕ ਹੀ ਆਊਗਾ, ਹੋਰ ਕੋਈ ਟਰੱਕ ਨਹੀਂ ਆਊਗਾ। ਜੇ ਤੁਹਾਨੂੰ ਲੱਗਿਆ ਕਿ ਹੋਰ ਕੋਈ ਟਰੱਕ ਆ ਗਿਆ, ਮਤਲਬ ਕਿ ਚੋਰੀ ਕਰਨ ਆਇਆ ਕੋਈ, ਪਰ ਯੂਜੂਅਲੀ ਤਾਂ ਹੁੰਦਾ ਨਹੀਂਗਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਆਹ ਸੈਂਸਰ ਲੱਗੂ ਨਾਲ ਤਾਂ ਹੀ ਉਹਦਾ ਮਿਲਕ ਪੰਪ ਚੱਲੂਗਾ, ਦੁੱਧ ਫਿਰ ਪਿਕ ਹੋਊਗਾ। ਸੈਂਸਰ ਜੋ ਅਟੈਚ ਹੋ ਗਿਆ ਨਾਲ ਉਹਦੇ ਟਰੱਕ ਦੇ, ਉਹਨੂੰ ਪਤਾ ਲੱਗ ਵੀ ਟਰੱਕ ਫਲਾਨੇ ਫਾਰਮ ਤੇ ਖੜਾ ਆ, ਉੱਥੋਂ ਦੁੱਧ ਪਿਕ ਕਰਨਾ।
ਆਹ ਜਿਹੜਾ ਸੈਂਸਰ ਆ ਤੁਸੀਂ ਵੇਖ ਰਹੇ ਹੋ, ਚੈਨ ਲੱਗੀ ਆ ਜਿਹਨੂੰ, ਇਹ ਟਰੱਕ ਦੇ ਨਾਲ ਜੇ ਆਪਾਂ ਉਹਨੂੰ ਉਹ ਸੈਂਸਰ ਚੁੱਕਦਾ ਟਰੱਕ ਤੇ ਫਿਰ ਉਹ ਉਹ ਜਿਹੜਾ ਮਿਲਕ ਆ ਫਿਰ ਨਿਕਲਣਾ ਆ, ਓਨਾ ਚਿਰ ਵਿੱਚੋਂ ਦੁੱਧ ਜਿਹੜਾ ਉਹ ਬਾਹਰ ਨਹੀਂ ਆਉਣਾ। ਤੇ ਅੱਛਾ ਜੀ, ਇਹ ਟੈਂਪਰੇਚਰ ਆ।
ਆਹ ਟੈਂਪਰੇਚਰ ਲੱਗਿਆ ਹੋਇਆ ਇਹਦੇ ਵਿੱਚ ਟੈਂਪਰੇਚਰ ਗੇਜ ਆ, ਤੁਹਾਡਾ ਦੁੱਧ ਟੈਂਪਰੇਚਰ ਦੱਸ ਰਿਹਾ ਤੁਹਾਨੂੰ, ਚਾਰ ਪੁਆਇੰਟ ਦੋ ਡਿਗਰੀ ਹੋਇਆ ਆਪਣਾ।
ਅੱਛਾ ਜੀ,
ਇਹ ਇਹ ਸਾਰਾ ਕੁਝ ਆਨਲਾਈਨ ਆ, ਉਹਨਾਂ ਨੂੰ ਦਿਖ ਰਿਹਾ ਉੱਥੇ ਬੈਠਿਆਂ ਨੂੰ, ਆਫਿਸ 'ਚ ਬੈਠੇ ਨੂੰ ਦਿਖ ਰਿਹਾ ਵੀ ਆਹ ਫਲਾਨੇ ਬੈੱਡ 'ਚ ਕਿੰਨਾ ਦੁੱਧ ਆ, ਕਿੰਨਾ ਟੈਂਪਰੇਚਰ ਆ ਉਹਦਾ।
ਅੱਛਾ
ਇਹ ਸਾਰਾ ਕਨੈਕਟਡ ਆ ਕੰਪਿਊਟਰਾਈਜ਼।
ਅੱਛਾ ਜੀ, ਬੜਾ ਜਿਹੜਾ ਵਧੀਆ ਤਰੀਕੇ ਨਾਲ ਸੁਚੱਜੇ ਢੰਗ ਦੇ ਨਾਲ ਜਿਹੜਾ ਇੰਤਜ਼ਾਮ ਕੀਤਾ ਸਾਰਾ ਕੁਝ ਹੈ ਨਾ। ਤੇ ਐਦਾਂ ਫਾਰਮਿੰਗ ਕਿੰਨੀ ਸਾਫ਼ ਸੁਥਰੀ ਆ ਤੇ ਕਿੰਨੇ ਵਧੀਆ ਤਰੀਕੇ ਦੇ ਨਾਲ ਕੱਲੀ ਕੱਲੀ ਗੱਲ ਦਾ ਧਿਆਨ ਰੱਖਿਆ ਜਾਂਦਾ ਕਿ ਕਿਸੇ ਦੀ ਜ਼ਿੰਦਗੀ ਦੇ ਨਾਲ ਕੋਈ ਖਿਲਵਾੜ ਨਾ ਹੋ ਜੇ। ਆਪਾਂ ਸ਼ੈੱਡ ਦੇ ਅੰਦਰ ਪਹੁੰਚ ਗਏ ਆ।
ਇਹ ਕਾਫ ਸ਼ੈੱਡ ਆ ਜੀ, ਜੋ ਸਾਰੀਆਂ ਆਪਣੀਆਂ ਗਾਵਾਂ ਜੋ ਕਾਵਿੰਗ ਟਾਈਮ ਹੁੰਦਾ, ਸਾਰੇ ਅਸੀਂ ਵੱਛੇ ਵੱਛੀਆਂ ਚੱਕ ਕੇ ਇੱਥੇ ਲਿਆਉਣੇ, ਸੂ ਪੈਂਦੀਆਂ ਗਾਵਾਂ,
ਅੱਛਾ ਜੀ, ਅੱਛਾ, ਜਿਹੜੇ ਸੂ ਪੈਂਦੀਆਂ ਗਾਵਾਂ ਪੰਜਾਬੀ 'ਚ ਹਨਾ, ਵੀ ਉਹਨਾਂ ਦੇ ਵਛੜੇ ਜਿਹੜੇ ਨਿੱਕੇ ਨਿੱਕੇ ਉਹ ਇੱਥੇ ਲੈ ਆਉਂਦੇ ਆ ਜੀ,
ਵੱਛੜੇ ਸਾਰੇ ਸਾਰੇ ਇੱਥੇ ਲਿਆ ਕੇ ਉਹਨੂੰ ਦੁੱਧ ਪਿਆਈਦਾ।
ਇੱਥੇ ਦੁੱਧ ਪਿਆਉਂਦੇ ਆ ਜੀ। ਆਹ ਵੇਖੋ।
ਜਿਸ ਟਾਈਮ ਕਾਵਿੰਗ ਹੁੰਦੀ ਹੈ ਫਿਰ ਮੀਂਹ ਠੰਡ ਹੁੰਦੀ ਹੈ, ਮੀਂਹ ਪੈਂਦੇ ਆ, ਇੱਥੇ ਵਧੀਆ ਰਹਿੰਦੇ, ਕੰਫਰਟੇਬਲ ਰਹਿੰਦੇ ਆ।
ਅੱਛਾ ਜੀ, ਤੇ ਇਹ ਥੱਲੇ ਕੀ ਤੁਸੀਂ ਲੱਕੜਾਂ ਪਾਈਆਂ?
ਥੱਲੇ ਲੱਕੜ ਲੱਕੜ ਪਾਈ ਵੀ ਹੈ ਥੱਲੇ ਵੀ ਤਾਂ ਕਿ ਨਿੱਘੇ ਰਹਿਣਾ।
ਅੱਛਾ ਜੀ, ਆਪਾਂ ਚੱਲ ਗਏ ਆ ਜੀ, ਮੋਟਰਸਾਈਕਲ ਤੇ ਬਹਿ ਕੇ ਚੱਲ ਪਏ ਆ, ਚਾਲੇ ਪਾਤੇ ਆ ਤੇ ਉੱਤੇ ਤਾਂ ਪਹਾੜ ਤੇ ਤੁਹਾਨੂੰ ਲੈ ਕੇ ਜਾਵਾਂਗੇ ਵੀ ਕਿੱਦਾਂ ਦਾ ਜਿਹੜਾ ਵੇਖੋ, ਦੋਵਾਂ ਪਾਸੇ ਬਾਉਂਡਰੀ ਲੱਗੀ ਆ, ਲੱਕੜਾਂ ਲਾਈਆਂ ਤਾਂ।
ਇਹ ਆਪਾਂ ਪਾਣੀ ਦੀਆਂ ਟਰੋਫਸ ਆ ਹਰ ਪੈਡਕ 'ਚ ਬਣੀਆਂ ਵੀ ਇੱਦਾਂ ਦੀਆਂ ਗਾਵਾਂ ਦੇ ਪਾਣੀ ਪੀਣ ਵਾਸਤੇ, ਵੀ ਬਾਲਟੀਆਂ ਚੱਕ ਚੱਕ ਪਾਣੀ ਨਹੀਂ ਪਿਆਉਣਾ ਪੈਂਦਾ। ਪੰਪ ਲੱਗੇ ਵੱਡੇ ਤੇ ਉਹ ਪਾਣੀ ਨਾਲ ਇਹਨੂੰ ਭਰਦੇ ਰਹਿੰਦੇ ਆ,
ਅੱਛਾ, ਇੱਥੋਂ ਘਾਹ ਖਾ ਕੇ ਸਾਰੇ ਪਾਸੇ ਤੇ ਇੱਥੋਂ ਜਿਹੜਾ ਪਾਣੀ ਪੀ ਲੈਂਦੀਆਂ ਗਾਵਾਂ।
ਇੱਥੇ ਪਾਣੀ ਪੀ ਲੈਣਾ ਇਹਨਾਂ ਨੇ।
ਅੱਛਾ, ਠੀਕ ਹੈ ਜੀ। ਤੇ ਆਪਾਂ ਉਹ ਉੱਪਰ ਚੱਲੇ ਆ ਜੀ ਹੁਣ। ਇਹ ਸਾਰਾ ਜਿਹੜਾ ਘਾਹ ਆ, ਗਾਵਾਂ ਉੱਤੇ ਖਾਣ ਪਹੁੰਚਦੀਆਂ। ਪਹਾੜੀ ਦੀ ਲਾਸਟ ਉੱਪਰਲੀ ਜਿਹੜੀ ਲਾਸਟ ਚੋਟੀ ਆ, ਇਹ ਤੁਸੀਂ ਵੇਖ ਸਕਦੇ ਹੋ, ਆ ਬਾਉਂਡਰੀ ਲੱਗੀ ਆ, ਤਾਰਾਂ 'ਚ ਕਰੰਟ ਆਉਂਦਾ ਆ ਵੀ ਜਦੋਂ ਗਾਵਾਂ ਕਿਤੇ ਲਾਗੇ ਜਾਂਦੀਆਂ, ਨਿੱਕਾ ਜਿਹਾ ਝਟਕਾ ਵੱਜਦਾ ਤੇ ਉਹ ਗਾਵਾਂ ਜਿਹੜੀਆਂ ਡਰਦੀਆਂ ਵਾਪਸ ਮੁੜ ਜਾਂਦੀਆਂ। ਵੈਸੇ ਤੇ ਬਹੁਤ ਸਿਆਣੀਆਂ ਨੇ, ਜਿੱਦਾਂ ਇਹਨਾਂ ਨੇ ਟ੍ਰੇਨਿੰਗ ਦਿੱਤੀ ਆ। ਘਾਹ ਤੁਸੀਂ ਵੇਖ ਸਕਦੇ ਹੋ ਮੇਰੇ ਕਿੱਥੋਂ ਕਿੱਥੋਂ ਤੱਕ ਆ ਤੇ ਸਾਰਾ ਘਾਹ ਇੱਧਰ ਹਲੇ ਗਾਵਾਂ ਆਈਆਂ ਨਹੀਂ, ਪਹੁੰਚੀਆਂ ਨਹੀਂ। ਜਦੋਂ ਇੱਧਰ ਛੱਡਤਾ, ਇਹ ਘਾਹ ਦੇ ਨਾਲ ਦੁੱਧ ਜਿਹੜਾ ਗਾਵਾਂ ਜ਼ਿਆਦਾ ਦਿੰਦੀਆਂ ਨੇ। ਪਿਛਲੇ ਪਾਸੇ ਮੈਂ ਉੱਤੇ ਭਾਜੀ ਲੈ ਕੇ ਆਇਆ ਤੇ ਪਿਛਲੇ ਪਾਸੇ ਲੇਕ ਬੜੀ ਸੋਹਣੀ ਬਣੀ ਆ। ਤੁਸੀਂ ਮੇਰੇ ਇੱਧਰ ਵੇਖਣ ਡਏ ਹੋ, ਪਿਛਲੇ ਪਾਸੇ ਆ ਸਾਰੀ ਲੇਕ ਆ। ਮੈਂ ਕਿਹਾ ਭਾਜੀ ਘਰ ਤੇ ਤੁਹਾਡਾ ਲੱਗ ਗਿਆ, ਤੁਸੀਂ ਆਏ ਕਿਉਂ ਨਹੀਂ? ਕਹਿੰਦੇ ਕਿ ਮੈਂ ਇੱਥੇ ਕਦੀ ਵੀ ਨਹੀਂ ਆਇਆ, ਵੀ ਜੋ ਮੈਂ ਇੱਥੇ ਪਹੁੰਚਿਆ ਮੈਨੂੰ ਇੰਨੇ ਸਾਲ ਹੋ ਚੱਲੇ ਆ, ਮੈਂ ਕਦੀ ਬੱਚਿਆਂ ਨੂੰ ਵੀ ਨਹੀਂ ਲੈ ਕੇ ਗਿਆ ਤੇ ਨਾ ਮੈਂ ਆਪ ਗਿਆ ਆ। ਤੇ ਮੈਂ ਕਿਹਾ ਜ਼ਰੂਰ, ਕਹਿੰਦੇ ਹੁਣ ਤੁਸੀਂ ਕਹਿ ਤਾ ਤੇ ਇੱਕ ਵਾਰੀ ਜ਼ਰੂਰ ਆਪਾਂ ਸਾਰਾ ਫੈਮਿਲੀ ਜਿਹੜੀ ਇੱਥੇ ਇਹ ਲੇਕ ਤੇ ਘੁੰਮ ਕੇ ਆਵਾਂਗੇ। ਇਹ ਸਾਰਾ ਉਹ ਥੱਲੇ ਤੱਕ ਤੁਸੀਂ ਵੇਖ ਸਕਦੇ ਹੋ, ਸਾਰਾ ਪਹਾੜ ਜਿਹੜਾ ਇਹ ਇੱਥੇ ਸਾਰੀਆਂ ਗਾਵਾਂ ਜਿਹੜੀਆਂ ਭਾਜੀ ਦੀਆਂ ਚਰਦੀਆਂ ਨੇ ਤੇ ਬਹੁਤ ਵਧੀਆ। ਇਹ ਮੋਟਰਸਾਈਕਲ ਤੇ ਆਪਾਂ ਉੱਪਰ ਆਏ ਆ, ਭਾਈ ਦਾ ਬੇਟਾ ਤੇ ਮੈਂ ਮੈਂ ਪਿੱਛੇ ਇੱਥੇ ਬਹਿ ਕੇ ਮਗਰ, ਤੇ ਮੈਂ ਪੁੱਛਣ ਡਿਆ ਸੀ ਭਾਜੀ ਵੀ ਟੋਏ ਆ ਨਹੀਂ ਪਹਾੜੀ ਦੇ ਉੱਤੇ? ਤੇ ਜਦੋਂ ਥੋੜ੍ਹੀ ਜਿਹੀ ਅੱਗੇ ਆਏ ਤੇ ਅੱਗੇ ਟੋਏ ਆ ਗਏ। ਤੇ ਆਪਾਂ ਜ਼ਰੂਰ ਜਿਹੜਾ ਇਦਾਂ ਦੀ ਸਾਡੀ ਮਿਹਨਤ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਨਿਖਾਰ ਲਿਆਉਂਦੀ ਆ, ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਇੱਕ ਸਟੂਡੈਂਟ ਦੇ ਬੇਸ ਤੇ ਆ ਕੇ ਅੱਜ ਵੀਰ ਦੇ ਕੋਲ ਨੌ ਸੌ ਗਾਈਆਂ ਤੇ ਸਾਢੇ ਸੱਤ ਸੌ ਕਿੱਲਾ ਜ਼ਮੀਨ ਆ, ਜੇ ਆਪਾਂ ਪੰਜਾਬ ਦਾ ਹਿਸਾਬ ਲਾਈਏ ਤੇ ਮਿਹਨਤ ਆ, ਮਿਹਨਤ ਕੀਤੀ ਆ ਤੇ ਤੁਸੀਂ ਵੀ ਜ਼ਰੂਰ ਮਿਹਨਤ ਕਰਿਆ ਕਰੋ। ਅੱਛਾ ਜੀ, ਇਹ ਦੁੱਧ ਦੇ ਸੈਂਪਲ ਲੈ ਲਏ।
ਜਦੋਂ ਆਪਣੇ ਦੁੱਧ ਆਪਣਾ ਦੁੱਧ ਪਿਕ ਹੋ ਰਿਹਾ, ਉਹਦਾ ਨਾਲ ਦੀ ਨਾਲ ਸੈਂਪਲ ਭਰ ਲਿਆ ਦੁੱਧ ਦਾ ਉਹਨੇ, ਫਿਰ ਚੈੱਕ ਹੋਊਗਾ ਵੀ ਇਹ 'ਚ ਦਵਾਈ ਤਾਂ ਨਹੀਂ, ਦਵਾਈ ਵਾਲਾ ਦੁੱਧ ਤਾਂ ਨਹੀਂ।
ਓਕੇ। ਅੱਛਾ ਜੀ, ਤੇ ਸੈਂਸਰ
ਸਾਰੀ ਫੈਟ ਪ੍ਰੋਟੀਨ ਚੈੱਕ ਹੁੰਦੀ ਆ।
ਉਹ ਸਾਰਾ ਕੁਝ ਚੈੱਕ ਕਰਦੇ ਆ। ਇਦਾਂ ਦੁੱਧ ਜੀ ਲੈ ਕੇ ਜਾਂਦੇ ਆ, ਕੰਟੇਨਰ ਦੋ ਨੇ ਵੱਡੇ ਢੋਲ।
ਸਕਰੀਨ ਲੱਗੀ ਆ ਉਹਦੇ ਸਾਰਾ ਦਵਾਈ ਵਾਲਾ ਸਕਰੀਨ ਤੇ ਸਾਰਾ ਕੁਝ ਲੱਗਾ।
ਸਕਰੀਨਿੰਗ ਤੇ ਆ ਵੇਖੋ ਤੁਸੀਂ ਆਉਣ ਡਿਆ ਵੀ ਕਿੰਨੇ ਲੀਟਰ ਦੁੱਧ ਜਾ ਰਿਹਾ ਅੰਦਰ। ਤੇ ਆ ਸੈਂਸਰ ਜਿਹੜਾ ਜੋੜ ਦਿੱਤਾ ਆ, ਸੈਂਸਰ ਜੋੜ ਕੇ ਤੇ ਫਿਰ ਆ ਅੰਦਰੋਂ ਦੁੱਧ ਸਾਰਾ ਦੁੱਧ ਜਿਹੜਾ ਉਹ ਢੋਲ ਖਾਲੀ ਹੋ ਗਿਆ ਬੜੀ ਸਪੀਡ ਦੇ ਨਾਲ, ਕਿਉਂਕਿ ਮਸ਼ੀਨਾਂ ਮੋਟਰਾਂ ਲੱਗੀਆਂ ਨੇ। ਇੱਧਰ ਜੀ ਇਹ ਅਚਾਰ ਪਾਇਆ ਏ। ਤੇ ਭਾਜੀ ਕਿੱਦਾਂ ਪਾਉਂਦੇ ਹੋ ਤੁਸੀਂ?
ਇਹ ਬਾਈ ਜੋ ਸੁੱਕਾ ਆਪਣੇ ਕੋਲ ਘਾਹ ਸਰਪਲਸ ਹੁੰਦਾ ਆ, ਉਦੋਂ ਆਪਾਂ ਘਾਹ ਕੱਟ ਕੇ ਰੱਖ ਲਈਦਾ।
ਅੱਛਾ ਜੀ,
ਆਪਣੇ ਕੋਲ ਜੋ ਵਾਧੂ ਘਾਹ ਹੋ ਜਾਂਦਾ ਤੇ ਉਦੋਂ ਕੱਟ ਕੇ ਇਹਨੂੰ ਸਟੋਰ ਕਰਕੇ ਰੱਖ ਲਈਦਾ। ਫਿਰ ਇਹਨੂੰ ਪੰਦਰਾਂ ਵੀਹ ਦਿਨ ਮਹੀਨਾ ਕਵਰ ਦੇ ਥੱਲੇ ਕੁੱਕ ਹੋਣ ਦਈਦਾ।
ਅੱਛਾ ਜੀ,
ਕੁੱਕ ਹੋ ਜਾਂਦਾ ਜਦੋਂ ਵਧੀਆ ਕੁਆਲਿਟੀ ਵਧੀਆ ਬਣ ਜਾਂਦੀ, ਫਿਰ ਘਾਹ ਗਾਵਾਂ ਲਾਈਕ ਕਰਦੀਆਂ, ਵਧੀਆ ਖਾਂਦੀਆਂ। ਫਿਰ ਹੁਣ ਜਿਸ ਗਰਮੀ ਚ ਆ ਕੇ ਜੋ ਘਾਹ ਘੱਟ ਜਾਂਦਾ, ਫਿਰ ਉਦੋਂ ਇਹ ਪਾਈਦਾ ਸੁੱਕਾ ਘਾਹ ਗਾਵਾਂ ਨੂੰ।
ਅੱਛਾ ਜੀ।
ਫਿਰ ਆਹ ਟਰੈਕਟਰ ਖੜਾ ਜੀ, ਆ ਵੈਗਨ ਆ, ਮੂਹਰੇ ਗ੍ਰੈਬ ਲੱਗੇ ਆ। ਫਿਰ ਇਹਨਾਂ ਨਾਲ ਭਰ ਭਰ ਕੇ ਉਹ 'ਚ ਪਾ ਲਈਦਾ ਟਰਾਲੀ 'ਚ, ਟਰਾਲੀ ਕਹਿ ਲਓ ਆਪਾਂ ਸਾਲ ਜਿਵੇਂ ਫੀਡ ਆਊਟ ਵੈਗਨ ਕਹਿ ਲਓ।
ਅੱਛਾ ਜੀ। ਅੱਛਾ ਜੀ।
ਫਿਰ ਪੈਡਕ 'ਚ ਜਾ ਕੇ ਇਹਨੂੰ ਗਾਵਾਂ ਨੂੰ ਫੀਡ ਦੇ
ਜੌਂਡੀਅਰ ਟਰੈਕਟਰ ਹੈ ਜੀ, ਤੇ ਇਦਾਂ ਚੁੱਕ ਕੇ ਮਗਰ ਟਰਾਲੀ 'ਚ ਪਾ ਕੇ ਤੇ ਫਿਰ ਉੱਥੇ ਲੈ ਜਾਂਦੇ ਆ ਜੀ।
ਪੰਪ ਕਰਨ ਨੂੰ ਕਹਿ ਦਿੰਦੇ ਆ।
ਅੱਛਾ, ਉਹ ਪਰਲੇ ਪਾਸੇ ਸੁੱਕੀ ਫੀਡ ਆ।
ਪਰਲੇ ਪਰਲੇ ਭਾਈ ਪਾਊਡਰ ਜਿਹਾ ਆਪਾਂ
ਮਰਸੀ ਦਾ ਟਰੱਕ ਜਿਹੜਾ ਉਹ ਦੁੱਧ ਲੈ ਕੇ ਜਾਣ ਡਿਆ।
ਜਾਂ ਆਪਣੇ ਖਲ ਪਾ ਦਿੰਦੇ ਆ, ਉਹ ਇੱਥੇ ਪੰਪ ਕਰਨਾ ਪੰਪ ਕਰਨ ਨਾਲ ਕਹਿ ਦਿੰਦੇ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸਾਰਾ ਜਿਹੜਾ ਕੀਤਾ ਆ, ਚਾਰ ਪਾਏ ਨੇ ਵੱਡੇ ਜਿਹੜੇ ਰੱਖੇ ਨੇ ਆ। ਮੇਨ ਹਾਈਵੇ ਆ ਰੋਡ ਚਾਰ ਸਫੇਰੇ।
ਜੇ ਆਪਣਾ ਜਿਵੇਂ ਆਪਣਾ ਆਪਾਂ ਦੁੱਧ ਵੇਟ ਚ ਪਾਤਾ ਹੈ, ਆਪਣਾ ਟੈਂਪਰੇਚਰ ਸਭ ਕੁਝ ਸਹੀ ਆ, ਫਿਰ ਇਹਨਾਂ ਦੀ ਜ਼ਿੰਮੇਵਾਰੀ ਦੁੱਧ ਚੱਕਣਾ।
ਹਾਂਜੀ
ਜੇ ਇਨ ਕੇਸ ਨਹੀਂ ਚੱਕਦੇ ਇਹ,
ਹਾਂਜੀ,
ਤਾਂ ਇਹਨਾਂ ਦੀ ਪ੍ਰੋਬਲਮ ਆ, ਸਾਡੀ ਆਪਣੀ ਪ੍ਰੋਬਲਮ ਨਹੀਂ। ਦਾ ਲੌਂਗੈਸਟ ਆਪਣਾ ਦੁੱਧ ਸਹੀ ਹੈ।
ਠੀਕ ਹੈ ਜੀ।
ਜਿਵੇਂ ਪਿਛਲੇ ਹਫ਼ਤਾ ਪਹਿਲਾਂ ਹੋ ਗਿਆ ਸੀ ਇਨਸੀਡੈਂਟ, ਇਹਨਾਂ ਨੇ ਔਨ ਟਾਈਮ ਪਿਕ ਨਹੀਂ ਕੀਤਾ।
ਅੱਛਾ
ਫਿਰ ਮਿਲਕਿੰਗ ਛੇ ਫਾਈਵ ਪੰਜ ਮਿਲਕਿੰਗ ਆਲਰੇਡੀ ਹੋ ਗਈ ਸੀ, ਛੇਵੀਂ ਮਿਲਕਿੰਗ ਹੋਣੀ ਸੀਗੀ, ਉਹ ਕਹਿੰਦੇ ਅਸੀਂ ਪਿਕ ਨਹੀਂ ਕਰ ਸਕਦੇ। ਫਿਰ ਅਸੀਂ ਗਿਆਰਾਂ ਦਾ ਗਿਆਰਾਂ ਲੀਟਰ ਦੁੱਧ ਸੀ ਵੈਟ 'ਚ, ਉਹ ਸਾਰਾ ਡੋਲਿਆ ਸੀ।
ਅੱਛਾ, ਤੇ ਉਹ ਫਿਰ ਪੈਸੇ ਤੁਹਾਨੂੰ ਮਿਲੇ ਉਹਦੇ?
ਪੈਸੇ ਸਾਨੂੰ ਮਿਲੇ ਉਹਦੇ।
ਅੱਛਾ, ਉਹ ਫਿਰ ਤੁਹਾਨੂੰ ਮੇਲ ਪਾਉਂਦੇ ਨੇ?
ਮੇਲ ਪਾਉਂਦੇ ਆ, ਕਨਫਰਮੇਸ਼ਨ ਦਿੰਦੇ ਆ ਵੀ ਡੋਲ ਦੋ ਬਾਈ, ਸਾਡੀ ਪ੍ਰੋਬਲਮ ਆ, ਅਸੀਂ ਚੱਕ ਨਹੀਂ ਸਕੇ,
ਅੱਛਾ, ਓਕੇ ਜੀ,
Dry, and this how it
ਅਸੀਂ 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 ਤੁਹਾਨੂੰ ਪੇ
ਓਕੇ, ਠੀਕ ਹੈ ਜੀ,
looks like.
ਕਰਾਂਗੇ, ਦੁੱਧ ਡੋਲ ਦੋ ਸਾਰਾ ਦੁੱਧ।
ਠੀਕ ਹੈ ਜੀ, ਠੀਕ ਹੈ।
This is dry. This is how it looks like it.
Okay okay, dry ਪੂਰਾ ਫੁੱਲ ਆ।
Yes.
ਭਾਜੀ, ਇਹ ਕੀ ਆ ਜਿਹੜਾ ਪੀਲੇ ਰੰਗ ਦਾ ਜਿਹੜਾ ਕੰਟੇਨਰ ਜਿਹਾ ਖੜਾ ਏ?
ਇਹ ਬਾਈ ਯੂਰੀਆ ਖਿਲਾਰਨ ਨੂੰ, ਖਾਦ ਖਿਲਾਰਨ ਨੂੰ ਪੈਡਕਾਂ 'ਚ, ਫਿਰ ਟਰੈਕਟਰ ਮਗਰ ਪਾ ਲਈਦਾ ਇਹਨੂੰ, ਇਹਦੇ ਵਿੱਚ ਪਾ ਕੇ ਫਿਰ ਪਿੱਛੇ ਪਿੱਛੇ ਸਪਿਨਰ ਚੱਲਦੇ ਆ, ਉਹ ਫਿਰ ਖਾਦ ਖਿਲਾਰਦੇ ਰਹਿੰਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਬਸ ਇੱਕ ਇੱਕ ਦਿਨ 'ਚ ਸੌ ਸੌ ਡੇਢ ਡੇਢ ਸੌ ਹੈਕਟੇਅਰ ਨਿਕਲ ਜਾਂਦਾ ਇੱਕ ਦਿਨ 'ਚ।
ਅੱਛਾ, ਇੱਕੋ ਦਿਨ 'ਚ ਹੀ ਇਹ ਟਰੈਕਟਰ ਇਹ ਇਹਦੇ ਮਗਰ ਹੀ ਪਾਉਂਦੇ?
ਹਾਂ, ਟਰੈਕਟਰ ਇਹ ਟਰੈਕਟਰ ਮਗਰ ਪਾ ਲਈਦੀ ਆ।
ਅੱਛਾ, ਠੀਕ ਹੈ ਜੀ, ਠੀਕ।
ਇਹ ਵੀ ਭਾਜੀ ਆਪਣੀਆਂ ਬੇਲਾਂ, ਇਹਨੂੰ ਰਾਉਂਡ ਬੇਲਸ ਕਹਿ ਦਿੰਦੇ ਆ। ਇਹ 'ਚ ਵੀ ਐਕਸਟਰਾ ਘਾਹ ਕੱਟ ਕੇ ਸਟੋਰ ਕੀਤਾ ਪਿਆ, ਰੈਪ ਕਰ ਦਈਦਾ, ਫਿਰ ਅੰਦਰੋਂ ਘਾਹ ਮੋਇਸਟ ਰਹਿੰਦਾ ਤੇ ਗਾਵਾਂ ਵਧੀਆ ਖਾਂਦੀਆਂ।
ਆਪਾਂ ਪਹੁੰਚ ਗਏ ਹਾਂ ਜੀ ਜਿੱਥੇ ਗਾਵਾਂ ਚਰਦੀਆਂ ਪਈਆਂ ਨੇ, ਦੋਵਾਂ ਪਾਸੇ ਨੇ, ਤੇ ਭਾਜੀ ਨੂੰ ਆਪਾਂ ਪੁੱਛਦੇ ਹਾਂ ਵੀ ਕਿੰਨੀਆਂ ਕੁ ਗਾਵਾਂ ਇੱਧਰ ਨੇ ਤੇ ਕਿੰਨੀਆਂ ਕੁ ਉੱਧਰ ਨੇ। ਭਾਜੀ, ਕਿੰਨੀਆਂ ਗਾਵਾਂ ਨੇ ਆਪਣੇ ਆ ਮੇਰੇ ਖੱਬੇ ਹੱਥ ਤੇ ਸੱਜੇ ਹੱਥ?
ਇਹ ਬਈ ਆਪਣੇ ਦੋ ਮੋਬ ਆ ਇੱਥੇ, ਇੱਕ ਆਹ ਮੋਬ ਆ ਰਿਹਾ, ਇੱਕ ਮੋਬ ਪਰਲੇ ਪਾਸੇ ਆ, ਦੋਵਾਂ ਤਿੰਨ ਤਿੰਨ ਸੌ ਗਾਵਾਂ ਆ।
ਅੱਛਾ ਜੀ, ਅੱਛਾ, ਤਿੰਨ ਤਿੰਨ ਸੌ ਗਾਵਾਂ, ਛੇ ਸੌ ਗਾਂ ਇੱਥੇ ਆ।
ਹਾਂਜੀ, ਛੇ ਸੌ ਗਾਂ
ਉਹ ਦੂਰ ਤੱਕ ਤੁਸੀਂ ਵੇਖ ਸਕਦੇ ਹੋ। ਤੇ ਆਪਾਂ ਗਾਵਾਂ ਦੇ ਜਿਹੜੇ ਜਿੱਥੇ ਗਾਵਾਂ ਚਰਦੀਆਂ ਉੱਥੇ ਪਹੁੰਚੇ ਆ। ਤਾਰ ਲੱਗੀ ਆ ਤੇ ਇਸ ਕਰਕੇ ਲਾਗੇ ਨਹੀਂ ਆਉਂਦੀਆਂ। ਤੁਹਾਨੂੰ ਅੱਗੇ ਵੀ ਦੱਸਿਆ ਵੀ ਕਰੰਟ ਆਉਂਦਾ ਆ। ਭਾਜੀ, ਕਿਹੜੀ ਕਿਹੜੀ ਪ੍ਰਜਾਤੀ ਆ ਗਾਂ ਦੀ?
ਇੱਥੇ। ਇਹ ਆਪਣੇ ਆਪਣੇ ਕੋਲ ਹੈਗੇ ਬਈ ਫਰੀਜ਼ਨ ਕ੍ਰਾਸ, Friesian cross breed,
ਅੱਛਾ ਜੀ, ਇਹ ਨਾਂ ਫਰੀਜ਼ਨ ਕ੍ਰਾਸ। ਅੱਛਾ ਜੀ, ਇਹ ਦੁੱਧ ਜ਼ਿਆਦਾ ਦਿੰਦੀਆਂ।
ਦੁੱਧ ਦੇ ਜ਼ਿਆਦਾ ਦਿੰਦੀਆਂ। ਇੱਥੇ ਇੱਕ ਫਰੀਜ਼ਨ ਕ੍ਰਾਸ ਆ, ਇੱਕ ਜਰਸੀ ਹੁੰਦੀਆਂ।
ਤੇ ਇਹ ਦੁਨੀਆ ਤੇ ਜਿਹੜੀ ਫਾਰਮਿੰਗ ਪਾਈ ਗਈ ਆ, ਇਹ ਨਿਊਜ਼ੀਲੈਂਡ ਦੀ ਮੈਨੂੰ ਦੱਸਦੇ ਟੌਪ ਦੀ ਆ?
ਨਹੀਂ, ਮੈਂ ਵੀ ਸਾ ਮੇਰੇ ਸਾ ਟੌਪ ਦੀ ਡੈਨਮਾਰਕ ਦੀ ਹੈ, ਜੇ ਮੈਂ ਗਲਤ ਨਹੀਂ ਤਾਂ ਟੌਪ ਦੀ ਡੈਨਮਾਰਕ ਦੀ ਹੈ, ਪਰ ਨਿਊਜ਼ੀਲੈਂਡ ਦੀ ਦੁੱਧ ਨੂੰ ਬਹੁਤ ਲੋਕ ਲਾਈਕ ਕਰਦੇ ਕਿਉਂਕਿ ਨੈਚੁਰਲ ਆ ਇਹ।
ਅੱਛਾ ਜੀ,
ਇੱਥੇ ਗਾਵਾਂ ਅੰਦਰ ਸ਼ੈੱਡ 'ਚ ਨਹੀਂ ਤਾੜਦੇ ਅਸੀਂ, ਨੈਚੁਰਲ ਬਾਹਰੋਂ ਘਾਹ ਖਾਂਦੀਆਂ, ਘਾਹ ਦੇ ਨਾਲ ਹੋਰ ਜੜੀ ਬੂਟੀਆਂ ਉੱਗਦੀਆਂ, ਉਹ ਵੀ ਨਾਲ ਖਾਂਦੀਆਂ।
ਅੱਛਾ ਜੀ, ਅੱਛਾ ਜੀ,
ਦੁੱਧ ਦੀ ਕੁਆਲਿਟੀ ਗੁੱਡ ਹੈ ਨਿਊਜ਼ੀਲੈਂਡ ਦੇ ਦੁੱਧ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਾਂ ਇਧਰੋਂ ਚੱਲ ਕੇ ਆਏ ਆ ਮੋਟਰਸਾਈਕਲ ਤੇ, ਉਹ ਪੈਦਲ ਤੇ ਇੰਨੀ ਦੂਰ ਜਾ ਨਹੀਂ ਸਕਦੇ, ਦੋ ਢਾਈ ਘੰਟੇ ਲੱਗ ਜਾਣੇ ਜਿੰਨੀ ਦੂਰ ਆਪਾਂ ਚੱਲ ਗੱਡੀ ਤੇ ਮੋਟਰਸਾਈਕਲ ਤੇ। ਕਹਿ- ਕਹਿਣ ਦਾ ਭਾਵ ਵੀ ਆਪਾਂ ਆਏ ਆ, ਬਹਿ ਕੇ ਮੈਂ ਨਾਲ ਆਇਆ ਤੇ ਬੜਾ ਵਧੀਆ ਜੀ, ਬੜਾ ਸੋਹਣਾ ਜਿਹੜਾ ਕੁਦਰਤ ਆ, ਇਹ ਆਪਣਾ ਆਨੰਦ ਮਾਣਦੇ ਆ ਆਪਣੇ ਪਸ਼ੂ ਵੀ ਹਨਾ, ਤੇ ਨੈਚੁਰਲੀ ਰੱਖਦੇ ਨੇ ਸਾਰੀਆਂ ਗਾਵਾਂ ਨੂੰ, ਤੇ ਦੁੱਧ ਜਿਹੜਾ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਗਾਵਾਂ ਦਿੰਦੀਆਂ ਨੇ। ਨਾਲ ਨਾਲ ਆਪਾਂ ਜਾਣ ਡਏ ਆ ਤੇ ਗਾਵਾਂ ਜਿਹੜੀਆਂ ਉਹ ਘਾਹ ਜੜੀਆਂ ਬੂਟੀਆਂ ਖਾਈ ਜਾਣ ਡੀਆਂ ਨੇ। ਇਹੋ ਜਿਹੜਾ ਰਸਤਾ ਆ, ਇਹਦੇ ਤੋਂ ਤੁਰ ਕੇ ਇੱਥੇ ਪਹੁੰਚਦੀਆਂ ਨੇ। ਇਹ ਖੂਹੀ ਬੜੀ ਆ ਜਿੱਥੋਂ ਪਾਣੀ ਪੀਂਦੀਆਂ ਨੇ। ਇਹਨਾਂ ਨੇ ਅੰਦਰ ਲਾਇਆ ਸਿਸਟਮ ਬੜਾ ਵਧੀਆ ਵੀ ਇੱਥੇ ਹੀ ਪਾਣੀ ਜਿਹੜਾ ਉੱਥੇ ਪਹੁੰਚ ਜਾਂਦਾ। ਇੱਕ ਆਹ ਜਗ੍ਹਾ ਆ, ਇੱਕ ਆ ਦੋ ਜਗ੍ਹਾ ਨੇ, ਦੋ ਬੈਠਕਾਂ ਦੇ ਅੰਦਰ ਨੇ ਗਾਵਾਂ, ਤੇ ਅੱਗੇ ਆ ਤਾਰ ਆ, ਖੋਲ ਕੇ ਫਿਰ ਆਪਾਂ ਨੂੰ ਜਾਣਾ ਪੈਣਾ। ਇਹ ਤੁਹਾਨੂੰ ਗਾਵਾਂ ਦਾ ਜਿਹੜਾ ਫਾਰਮ ਵਿਖਾਇਆ ਏ ਤੇ ਤੁਸੀਂ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਾ। ਇੱਕ ਤੁਹਾਡੇ ਨਵੀਂ ਨਵੀਂ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਲਾਈਕ ਸ਼ੇਅਰ ਜਰੂਰ ਕਰਿਓ, ਬੈਲ ਆਈਕਨ ਨੂੰ ਜਰੂਰ ਦਬਾਇਓ, ਕਿਉਂਕਿ ਆਪਾਂ ਨਿਊਜ਼ੀਲੈਂਡ ਦੀ ਧਰਤੀ ਤੇ ਤੁਹਾਨੂੰ ਜਿਹੜੀਆਂ ਵੱਖਰੀਆਂ ਖੇਤੀਬਾੜੀ ਕਿਵੇਂ ਹੁੰਦੀ ਆ, ਕੀ ਵੀ ਕਿਵੇਂ, ਸਾਰਾ ਕੁਝ ਤੁਹਾਨੂੰ ਦੱਸਾਂਗੇ ਜਰੂਰ। ਸਾਰੇ ਜਿਹੜੇ ਕਿਸਾਨ ਭਰਾ ਆਏ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਤੁਹਾਨੂੰ ਮਿਲਾਈਏ, ਨਵੇਂ ਨਵੇਂ ਤੁਹਾਨੂੰ ਵਿਊ ਵਿਖਾਵਾਂਗੇ। ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ।